ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੁੰਦਾ ਹੈ, ਉਹ ਸਿਰਫ ਉਸੇ ਚਾਰ ਦੀਵਾਰੀ ਦੇ ਅੰਦਰ ਤੱਕ ਹੀ ਮੰਨਿਆ ਜਾਂਦਾ ਹੈ।
ਮੁੱਖ ਸੇਵਾਦਾਰ ਇਹ ਗੱਲ ਕਹਿ ਦੇਵੇ ਕਿ ਜੀ ਮੈਨੂੰ ਮੇਰਾ ਮੇਰੀ ਔਕਾਤ ਦਿਖਾ ਦਿਖਾਤੀ ਇਹਨਾਂ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਐਸਜੀਪੀਸੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਵੇਖਣ ਨੂੰ ਮਿਲ ਰਹੇ ਨੇ।
ਇਹਨਾਂ ਦਾ ਕਾਰਜ ਖੇਤਰ ਜਿਹੜਾ ਹੈਗਾ ਨਾ, ਉਹ ਸਿਰਫ ਤੇ ਸਿਰਫ ਹੈ ਗੁਰਦੁਆਰੇ ਦੀ ਦੇਖਭਾਲ ਕਰਨ। ਅਸੀਂ ਅਵੇਸਲੇ ਹੋ ਗਈ ਸਿੱਖ ਕੌਮ ਪਹਿਲਾਂ, ਤੇ ਅਸੀਂ ਇਹਨਾਂ ਨੂੰ ਮੰਨ ਲਿਆ ਕਿ ਵੀ ਇਹ ਸਾਡੀ ਮਿਨੀ ਪਾਰਲੀਮੈਂਟ ਹੈ ਜੀ।
ਹੂੰ
ਰਾਮ ਰਹੀਮ ਦਾ ਜਿਹੜਾ ਸੀਗਾ, ਇਹਨਾਂ ਨੇ ਫੈਸਲਾ ਸਿਆਸਤਦਾਨਾਂ ਨੇ ਲੈ ਲਿਆ, ਵਰਤ ਕੇ ਐਸਜੀਪੀਸੀ ਨੂੰ, ਐਸਜੀਪੀਸੀ ਨੇ ਵਰਤਿਆ ਉਸ ਟਾਈਮ ਦਾ ਜਿਹੜਾ ਮੁੱਖ ਸੇਵਾਦਾਰ ਸੀਗਾ ਗਿਆਨੀ ਗੁਰਬਚਨ ਸਿੰਘ ਨੂੰ, ਕਿ ਸਾਡੀ ਸੰਸਥਾਵਾਂ, ਕੌਮ ਦੀ ਸੰਸਥਾਵਾਂ, ਪੰਥ ਦੀ ਸੰਸਥਾਵਾਂ ਪੰਥ ਕੋਲ ਹੀ ਰਹਿਣੀਆਂ ਚਾਹੀਦੀਆਂ ਨੇ, ਸਿਆਸਤਦਾਨਾਂ ਦਾ ਇਹਦੇ ਵਿੱਚ ਕੋਈ ਮਤਲਬ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਾਹ ਵੀ ਸਕਦੀ ਹੈ ਤੇ ਲਾ ਵੀ ਸਕਦੀ ਹੈ।
ਤੁਸੀਂ ਸਾਡੇ ਮੁਲਾਜ਼ਮ ਹੋ, ਅਸੀਂ ਜਿਹਨੂੰ ਚਾਹਾਂਗੇ ਅਸੀਂ ਇੱਥੇ ਬਣਾ ਦਾਂਗੇ। ਅਕਾਲ ਤਖਤ ਨੂੰ ਤੇ ਐਸਜੀਪੀਸੀ ਨੂੰ ਬਿਲਕੁਲ ਅੱਡ ਹੋ ਜਾਣਾ ਚਾਹੀਦਾ,
ਪੰਥ 'ਚ ਨਿਘਾਰ ਆ ਰਿਹਾ, ਪੰਥ ਕਮਜ਼ੋਰ ਹੋਇਆ ਹੈ ਨਾ, ਪੰਥ ਦਾ ਸਿਆਸੀਕਰਨ ਹੋਇਆ।
ਕਿਉਂਕਿ ਪਿੰਡਾਂ 'ਚ ਸਾਡੇ ਅੱਠ ਅੱਠ ਤੇ ਦਸ ਦਸ ਗੁਰਦੁਆਰੇ ਬਣ ਗਏ। ਪੰਥ ਦਾ ਤੇ ਪੰਜਾਬ ਦੀ ਜਿਹੜੀ ਹਾਲਤ ਹੈ ਨਾ, ਇਹ ਸਾਡੀ ਬੌਧਿਕ ਕੰਗਾਲੀ ਕਰਕੇ ਹੈ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ Sri Akal Takht Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਉਸ ਬਿਆਨ ਦੇ ਬਾਰੇ, ਜਿਸ ਬਿਆਨ ਨੇ ਧਾਰਮਿਕ ਗਲਿਆਰਿਆਂ ਦੇ ਵਿੱਚ ਇੱਕ ਨਵੀਂ ਚਰਚਾ ਛੇੜੀ ਹੋਈ ਹੈ। ਦਰਅਸਲ ਬੀਤੇ ਦਿਨੀ ਉਹਨਾਂ ਦੀ ਮੁਲਾਕਾਤ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਨਾਲ ਹੁੰਦੀ ਹੈ ਤੇ ਮੀਟਿੰਗ ਤੋਂ ਬਾਅਦ ਜਦੋਂ ਬਾਹਰ ਆਉਂਦੇ ਨੇ ਤਾਂ ਥੋੜੇ ਜਿਹੇ ਨਿਰਾਸ਼ ਰਵੱਈਏ ਦੇ ਵਿੱਚ ਕਹਿੰਦੇ ਨੇ ਕਿ ਮੈਨੂੰ ਅੱਜ ਪਤਾ ਲੱਗਿਆ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੁੰਦਾ ਹੈ, ਉਹ ਸਿਰਫ ਉਸੇ ਚਾਰ ਦੀਵਾਰੀ ਦੇ ਅੰਦਰ ਤੱਕ ਹੀ ਮੰਨਿਆ ਜਾਂਦਾ ਹੈ, ਬਾਹਰ ਉਹ ਹੁਕਮ ਨਹੀਂ ਮੰਨਿਆ ਜਾਂਦਾ। ਜਦ ਕਿ ਉਹ ਕਹਿੰਦੇ ਨੇ ਮੈਨੂੰ ਲੱਗਦਾ ਸੀ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ ਉਹ ਸਾਰੇ ਵਿਸ਼ਵ ਭਰ ਦੇ ਵਿੱਚ ਵਸਦੇ ਸਿੱਖਾਂ ਲਈ ਹੈ। ਸੋ ਇਸ ਬਿਆਨ ਤੋਂ ਬਾਅਦ ਨਵੀਂ ਚਰਚਾ ਛਿੜੀ ਹੋਈ ਹੈ, ਸਿਆਸੀ ਗਲਿਆਰਿਆਂ ਦੇ ਵਿੱਚ ਵੀ ਹਲਚਲ ਹੈ, ਧਾਰਮਿਕ ਗਲਿਆਰਿਆਂ ਦੇ ਵਿੱਚ ਵੀ ਹਲਚਲ ਹੈ, ਕਿਉਂਕਿ ਅਸੀਂ ਜੋ ਵੀ ਵੇਖ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਐਸਜੀਪੀਸੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਵੇਖਣ ਨੂੰ ਮਿਲ ਰਹੇ ਨੇ। ਸੋ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਬਿਆਨ ਤੋਂ ਬਾਅਦ ਇੱਕ ਨਵੀਂ ਚਰਚਾ ਛਿੜੀ ਹੈ ਤੇ ਬਿਆਨ ਦੇ ਮਾਇਨੇ ਕੀ ਨੇ, ਕਿਸ ਤਰ੍ਹਾਂ ਦੇ ਜਿਹੜੇ ਪ੍ਰਭਾਵ ਨੇ ਉਹ ਅੱਗੇ ਪੈ ਸਕਦੇ ਨੇ। ਸੋ ਸਾਡੇ ਨਾਲ ਗਲੋਬਲ ਸਿੱਖ ਕੌਂਸਲ ਦੇ ਐਡਵਾਈਜ਼ਰ ਗੁਰਪ੍ਰੀਤ ਸਿੰਘ ਨੇ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਮਲ ਜੀ,
ਗਿਆਨੀ ਰਘਬੀਰ ਸਿੰਘ ਅੰਤਰਿਮ ਕਮੇਟੀ ਨਾਲ ਜਦੋਂ ਮਿਲ ਕੇ ਆਉਂਦੇ ਨੇ ਤਾਂ ਬੜੇ ਨਿਰਾਸ਼ਾਜਨਕ ਮਤਲਬ ਉਹਨਾਂ ਦਾ ਰਵੱਈਆ ਸੀ ਔਰ ਉਹਨਾਂ ਨੇ ਗੱਲ ਕਹੀ ਕਿ ਮੈਨੂੰ ਤਾਂ ਲੱਗਦਾ ਸੀ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਉਹ ਸਮੂਹ ਸਿੱਖਾਂ ਦੇ ਲਈ ਹੈ, ਸਾਰਿਆਂ ਦੇ ਲਈ ਹੈ, ਪਰ ਇਹ ਤਾਂ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਗਿਆ, ਯਾਨੀ ਕਾਫੀ ਸਮੇਂ ਤੋਂ ਉਹ ਸੇਵਾਵਾਂ ਨਿਭਾ ਰਹੇ ਨੇ, ਹਨਾ, ਸਿੱਖ ਤ- ਤ- ਪੰਥ ਦੀ ਨੁਮਾਇੰਦਗੀ ਕਰ ਰਹੇ ਨੇ, ਪਰ ਇਸ ਸਮੇਂ ਦੇ ਵਿੱਚ ਉਹਨਾਂ ਦੀ ਸਟੇਟਮੈਂਟ ਆਉਣਾ ਤੁਸੀਂ ਕਿਵੇਂ ਵੇਖਦੇ ਹੋ?
ਬਹੁਤ ਇੱਕ ਨਿਰਾ- ਨਿਰਾਸ਼ਾਯੋਗ ਇਹ ਸਟੇਟਮੈਂਟ ਹੈ, ਕਿਉਂਕਿ ਦੇਖੋ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਵੀ ਅਕਾਲ ਤਖਤ ਸਮੁੱਚੇ ਸਿੱਖ ਪੰਥ ਦਾ, ਜਦ ਕਿ ਐਸਜੀਪੀਸੀ ਤੇ ਸਿਰਫ ਤੇ ਸਿਰਫ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਗੁਰਦੁਆਰੇ ਸੰਭਾਲਣੇ ਨੇ, ਉਹਨਾਂ ਦੀ ਦੇਖ ਰੇਖ ਕਰਨੀ ਹੈ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਵੱਲ ਧਿਆਨ ਦੇਣਾ ਹੈ, ਅ, ਮਤਲਬ ਉਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਹੈ, ਅ, ਪੈਸੇ ਦੀ ਗੱਲ, this, that and the other, ਉਹ ਤੇ ਕਿ ਗੁਰਦੁਆਰੇ ਕਿੱਦਾਂ ਉਹਨਾਂ ਨੇ ਸੰਭਾਲਣੇ ਨੇ।
ਹੂੰ ਹੂੰ ਹੂੰ। ਹੂੰ
ਤੇ ਗੁਰਦੁਆਰੇ ਵੀ ਹੁਣ ਕੇ ਪਹਿਲਾਂ ਤੇ ਚਲੋ ਜਦੋਂ ਅਨਡਿਵਾਈਡਡ ਪੰਜਾਬ ਸੀਗਾ, ਉਸ ਟਾਈਮ ਤੇ ਚਲੋ ਇਹ ਸੀਗਾ ਕਿ ਵੀ ਹਰਿਆਣੇ ਦੇ ਵੀ ਵਿੱਚ ਹੀ ਸੀਗੇ, ਤੇ ਆ ਹੁਣ ਹਰਿਆਣੇ ਹੁਣ ਹਰਿਆਣੇ ਦੀ ਵੀ ਕਮੇਟੀ ਅੱਡ ਹੋ ਗਈ।
ਹੂੰ
ਅਨਡਿਵਾਈਡਡ ਪੰਜਾਬ ਦੇ ਵਿੱਚ ਕਾਫੀ ਜਿਹੜੇ ਅਨਡਿਵਾਈਡਡ ਪੰਜਾਬ ਦਾ ਸਰ ਸਾਰੇ ਗੁਰਦੁਆਰੇ ਸੀਗੇ, ਹੁਣ ਤਾਂ ਸਿਰਫ ਜਿਹੜਾ ਪੰਜਾਬ ਜਿੰਨਾ ਕੁ ਰਹਿ ਗਿਆ, ਉਹੀ ਗੁਰਦੁਆਰੇ ਇਹਨਾਂ ਕੋਲ ਜਿਹੜੇ ਰਹਿ ਗਏ ਨੇ, ਤੇ ਪਲੱਸ ਇੱਕ ਇਹਨਾਂ ਦਾ ਮੈਂਬਰ ਆਪਣੇ ਅਹ, ਹਿਮਾਚਲ ਤੋਂ ਹੁੰਦਾ ਹੈ ਤੇ ਇੱਕ ਚੰਡੀਗੜ੍ਹ ਤੋਂ।
ਹੂੰ ਹੂੰ
ਸੋ ਇਹਨਾਂ ਦਾ ਕਾਰਜ ਖੇਤਰ ਜਿਹੜਾ ਹੈਗਾ ਨਾ, ਉਹ ਸਿਰਫ ਤੇ ਸਿਰਫ ਹੈ ਗੁਰਦੁਆਰੇ ਦੀ ਦੇਖਭਾਲ ਕਰਨ ਦੀ।
ਹੂੰ
ਇਹ ਕੁਝ ਹੋਰ ਕੋਈ ਕੰਮ ਨਹੀਂ ਹੈ। ਇਹ ਕੰਮ ਅ, ਇਹਨਾਂ ਨੂੰ ਕੰਮ ਅ, ਦੇ ਆਪਣੇ ਆਪਣੇ ਆਪ ਨੂੰ ਸੋਚਣਾ ਵੀ ਨਹੀਂ ਚਾਹੀਦਾ।
ਹੂੰ
ਅਸੀਂ ਅਵੇਸਲੇ ਹੋ ਗਈ ਸਿੱਖ ਕੌਮ ਪਹਿਲਾਂ, ਤੇ ਅਸ- ਅਸੀਂ ਇਹਨਾਂ ਨੂੰ ਮੰਨ ਲਿਆ ਕਿ ਵੀ ਇਹ ਸਾਡੀ ਮਿਨੀ ਪਾਰਲੀਮੈਂਟ ਹੈ ਜੀ, ਇਹ ਜਿਹੜੇ ਫੈਸਲੇ ਲੈ ਲੈਣਗੇ ਜੀ, ਸਾਡੇ ਸਮੁੱਚੀ ਕੌਮ ਲਈ ਇਹ ਫੈਸਲੇ ਜੀ ਉਹ ਲਾਗੂ ਹੋ ਜਾਣਗੇ, ਜਦ ਕਿ ਇਹਨਾਂ ਨੇ ਸਿੱਖ ਪੰਥ ਦੀਆਂ ਕਾਫੀ ਦਹਾਕਿਆਂ ਤੋਂ ਨਾ ਉਹਨਾਂ ਦੀ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਉਹਨਾਂ ਦੀ ਸਿੱਖ ਕੌਮ ਨੂੰ ਵਿੱਚ ਲਿਆ ਹੀ ਨਹੀਂ ਜਦੋਂ ਫੈਸਲੇ ਲੈਂਦੇ ਸੀਗੇ। ਇਹ ਨਾ ਟੌਪ ਡਾਊਨ ਅਪਰੋਚ ਜਿਹੜਾ ਸੀਗਾ ਨਾ, ਇਹ ਜਿਹੜਾ ਸਿਆਸਤਦਾਨ ਕਰਦੇ ਨੇ ਕਿ ਅਸੀਂ ਟੌਪ ਡਾਊਨ ਅਪਰੋਚ ਰੱਖਾਂਗੇ, ਅਸੀਂ ਫੈਸਲਾ ਲੈ ਲਾਂਗੇ ਤੇ ਉਹ ਤੁਸੀਂ ਜੋ ਮਰ- ਅਸੀਂ ਉਹ ਫੈਸਲਾ ਅਸੀਂ ਸਮਝਦੇ ਹਾਂ ਕਿ ਵੀ ਸਾਰੀ ਕੌਮ ਜਿਹੜੀ ਹੈ ਉਹਦੇ ਤੇ ਅਮਲ ਕਰੇ।
ਹੂੰ
ਇਹ ਓਬਵੀਅਸਲੀ ਨਹੀਂ ਹੋਣਾ ਸੀਗਾ, ਕਿਉਂਕਿ ਜਿਹੜੇ ਫੈਸਲੇ ਤੁਸੀਂ ਦੇਖਿਆ ਹੀ ਹੈ ਕਿ ਰਾਮ ਰਹੀਮ ਦਾ ਜਿਹੜਾ ਸੀਗਾ, ਇਹਨਾਂ ਨੇ ਫੈਸਲਾ ਸਿਆਸਤਦਾਨਾਂ ਨੇ ਲੈ ਲਿਆ, ਵਰਤ ਕੇ ਐਸਜੀਪੀਸੀ ਨੂੰ, ਐਸਜੀਪੀਸੀ ਨੇ ਵਰਤਿਆ ਉਸ ਟਾਈਮ ਦਾ ਜਿਹੜਾ ਮੁੱਖ ਸੇਵਾਦਾਰ ਸੀਗਾ ਗਿਆਨੀ ਗੁਰਬਚਨ ਸਿੰਘ ਨੂੰ, ਤੇ ਉਹ ਫੈਸਲਾ ਲੈ ਲਿਆ।
ਹੂੰ ਹੂੰ
ਫਿਰ ਜਦੋਂ ਦੇਖਿਆ ਵੀ ਕੌਮ ਦੇ ਵਿੱਚ ਰੋਸ਼ ਕਿੰਨਾ ਹੈਗਾ, ਤੇ ਉਹਨਾਂ ਨੂੰ ਫਿਰ ਫੈਸਲਾ ਵੀ ਉਲਟ ਕਰਨਾ ਪਿਆ।
ਹੂੰ ਹੂੰ
ਹੁਣ ਮੈਂ ਵੀ ਇਹ ਕਹਿ ਸਮਝਦਾ ਕਿ ਵੀ ਹਾਲੀ ਜਾਂ ਤੇ ਇਹ ਲੋਕ ਵਾਕਈ, ਜਿੱਦਾਂ ਤੁਸੀਂ ਅੱਜ ਹੀ ਹੁਣੇ ਗੱਲ ਕਰ ਰਹੇ ਸੀਗੇ ਕਿ ਇਹਨਾਂ ਦਾ ਜਿਹੜਾ ਦਾਅਵਾ ਹੈਗਾ ਕਿ ਇਹਨੇ ਤੇਤੀ ਲੱਖ ਬੰਦੇ, ਹਾਲਾਂਕਿ ਪੰਜਾਬ 'ਚ ਤਿੰਨ ਕਰੋੜ ਤੋਂ ਵੱਧ ਆਬਾਦੀ ਹੈ, ਪਰ ਤੇਤੀ ਲੱਖ ਬੰਦੇ ਅਗਰ ਇਹ ਕਹਿੰਦੇ ਨੇ ਕਿ ਵੀ ਇਹਨਾਂ ਦੇ ਮੈਂਬਰ ਬਣ ਗਏ ਨੇ, ਤੇ ਪਤਾ ਨਹੀਂ ਉਹਨਾਂ ਦੀ ਭਾਵਨਾਵਾਂ ਦੀ ਉਹਨਾਂ ਨੇ ਗੱਲਬਾਤ ਕੀਤੀ ਕਿ ਵੀ ਉਹ ਅਗਰ ਬਣ ਗਏ ਨੇ ਤੇ ਉਹਨਾਂ ਦੀ ਭਾਵਨਾਵਾਂ ਵੱਲ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਵੀ ਇਹ ਸਵਾਲ ਕਿ ਵੀ ਤੁਸੀਂ ਕੀ ਸਮਝਦੇ ਹੋ ਕਿ ਵੀ ਕੀ ਹੋਣਾ ਚਾਹੀਦਾ ਹੈ?
ਹੂੰ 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 ਹੂੰ
ਤੇ ਤੇ ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਜਿਹੜੇ ਬੰਦੇ ਇਹਨਾਂ ਦੇ ਮੈਂਬਰ ਵੀ ਬਣ ਰਹੇ ਨੇ, ਤੇ ਉਹ ਵੀ ਇਹਨਾਂ ਨੂੰ ਸਵਾਲ ਤਾਂ ਪੁੱਛਣ ਨਾ ਕਿ ਵੀ ਜੀ ਸ- ਜਾਂ ਅਗਰ ਉਹ ਸਮਝਦੇ ਨੇ ਕਿ ਵੀ ਜੋ ਇਹ ਕੰਮ ਕਰਦੇ ਆਏ ਨੇ ਤੇ ਗਾਂਹ ਨੂੰ ਵੀ ਕਰਨਗੇ, ਤੇ ਠੀਕ ਹੈ, ਅਗਰ ਉਹ ਸਮਝਦੇ ਨੇ ਤੇ ਫਿਰ ਇਹਨਾਂ ਦੇ ਮੈਂਬਰ ਬਣ ਜਾਣ।
ਹੂੰ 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 ਹੂੰ
ਪਰ ਮੇਰੇ ਹਿਸਾਬ ਨਾਲ ਅ, ਜੋ ਇਹਨਾਂ ਨੇ ਪਿਛਲੇ ਦਹਾਕਿਆਂ ਤੋਂ ਜਿਹੜਾ ਵੀ ਵਰਤਾਵਾ ਕੀਤਾ, ਵ- ਵਰਤਾਰਾ ਵਰਤਿਆ ਹੈ, ਉਹ ਤੇ ਇਹਨਾਂ ਨੇ ਸਿਰਫ ਕੌਮ ਨੂੰ ਵਰਤਿਆ ਹੈ, ਆਪਣੇ ਮੁਫਾਦ ਲਈ, ਆਪਣੇ ਸਿਆਸੀ you know ਸਿਆਸਤ ਸਿਆਸਤ ਲਈ ਵਰਤਿਆ।
ਹੂੰ
ਸੋ ਇਹ ਇਹ ਸਾਰਾ ਕੰਮ ਜਿਹੜਾ ਹੈਗਾ ਨਾ, ਇਹ ਹੁਣ ਬਿਲਕੁਲ ਅੱਡ ਹੋ ਜਾਣਾ ਚਾਹੀਦਾ। ਅਸੀਂ ਤੇ ਪਹਿਲਾਂ ਵੀ ਅਸੀਂ ਤੇ ਉਨੱਤੀ ਨਵੰਬਰ ਨੂੰ ਗਿਆਨੀ ਰਘਬੀਰ ਸਿੰਘ ਨੂੰ ਸਾਡਾ ਵਫਦ ਮਿਲਣ ਗਿਆ ਸੀਗਾ। ਇੱਥੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਵੀ ਤੁਸੀਂ ਦੋ ਤਰੀਕ ਨਾਲ ਜਿਹੜਾ ਫੈਸਲਾ ਸੁਣਾਉਣਾ, ਉਹਦੇ ਵਿੱਚ ਇੱਕ ਫੈਸਲਾ ਤੇ ਅਹਿਮ ਹੋਣਾ ਚਾਹੀਦਾ ਹੈ ਕਿ ਸਿੱਖ ਸੰਸਥਾਵਾਂ ਦੇ ਵਿੱਚ ਅੱਜ ਤੋਂ ਬਾਅਦ ਸਾਨੂੰ ਕੋਈ ਸਿਆਸਤਦਾਨਾਂ ਦੀ ਜਾਂ ਸਿਆਸੀ ਪਾਰਟੀਆਂ ਦੀ ਦਖਲਅੰਦਾਜ਼ੀ ਬਿਲਕੁਲ ਨਹੀਂ ਚਾਹੀਦੀ। ਉਹਨਾਂ ਨੇ ਕੀਤਾ ਨਹੀਂ, ਜੋ ਵੀ ਵਜ੍ਹਾ ਸੀਗੀ I don't know, ਪਰ ਅਸੀਂ ਤੇ ਹਾਲੀ ਵੀ ਚਾਹੁੰਦੇ ਹਾਂ ਕਿ ਵੀ ਇਹ ਤੇ ਉੱਥੇ ਸਪਸ਼ਟ ਹੋ ਜਾਣਾ ਚਾਹੀਦਾ ਕਿ ਸਾਡੀ ਸੰਸਥਾਵਾਂ, ਕੌਮ ਦੀ ਸੰਸਥਾਵਾਂ, ਪੰਥ ਦੀ ਸੰਸਥਾਵਾਂ ਪੰਥ ਕੋਲ ਹੀ ਰਹਿਣੀਆਂ ਚਾਹੀਦੀਆਂ ਨੇ, ਸਿਆਸਤਦਾਨਾਂ ਦਾ ਇਹਦੇ ਵਿੱਚ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਕਿਉਂਕਿ ਦੇਖੋ, ਅਕਾਲੀ ਦਲ ਵੀ ਜਦੋਂ ਬਣਿਆ ਸੀਗਾ ਨਾ, ਅਕਾਲੀ ਦਲ ਵੀ ਇੱਕ ਫਲਸਫੇ ਦੀ ਇੱਕ ਪਾਰਟੀ ਬਣਿਆ ਸੀਗਾ। ਇਹ ਕਦੀ ਵੀ ਨਹੀਂ ਬਣਿਆ ਸੀਗਾ ਕਿ ਵੀ ਇੱਕ ਸਿਰਫ ਨਿਰੋਲ ਸਿਆਸਤ ਕਰਕੇ ਹੀ ਬਣੀ ਬਣੀ ਵਾਲੀ ਇੱਕ ਪਾਰਟੀ ਸੀਗੀ। ਉਹ ਭੁੱਲ ਗਏ। ਸੋ ਫਿਰ ਉਹਨਾਂ ਦਾ ਖਮਿਆਜਾ ਜਿਹੜਾ ਹੈਗਾ ਉਹ ਹੁਣ ਅੱਜ ਉਹ ਭੁਗਤ ਰਹੇ ਨੇ। ਸੋ ਇਹ ਜਿਹੜਾ ਗਿਆਨੀ ਰਘਬੀਰ ਸਿੰਘ ਦੀ ਜਿਹੜੀ ਸਟੇਟਮੈਂਟ ਹੈ, ਮੈਂ ਇਸ ਲਈ ਵੀ ਨਾਮੋਸ਼ੀ ਜਨਕ ਇਹਨੂੰ ਇਹਨੂੰ ਗਿਣਦਾ ਤੇ ਐਕਚੁਅਲੀ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਇੱਕ ਮੁੱਖ ਸੇਵਾਦਾਰ ਇਹ ਗੱਲ ਕਹਿ ਦੇਵੇ ਕਿ ਜੀ ਮੈਨੂੰ ਮੇਰਾ ਮੇਰੀ ਔਕਾਤ ਦਿਖਾ ਦਿਖਾਤੀ ਇਹਨਾਂ ਨੇ ਕਿ ਜੀ ਮੈਂ ਮੇਰਾ ਫੈਸਲਾ ਕਿੱਥੇ ਤੱਕ ਹੋ ਸਕਦਾ ਹੈ। ਤੇ ਜਾਂ ਜੇ ਤਾਂ ਉਹਨਾਂ ਨੇ ਇੱਕ ਟੰਗ ਇਨ ਚੀਕ ਵਰਗਾ ਰਿਮਾਰਕ ਦਿੱਤਾ ਹੋਵੇ ਕਿ ਸਰਕੈਜ਼ਮ ਵਾਲਾ, ਤੇ ਫਿਰ ਤਾਂ ਚਲੋ, ਬਟ ਉਹ ਵੀ ਸਪਸ਼ਟੀਕਰਨ ਗਿਆਨੀ ਰਘਬੀਰ ਸਿੰਘ ਨੂੰ ਦੇਣਾ ਚਾਹੀਦਾ ਕਿ ਨਹੀਂ, ਮੈਂ ਤੇ ਹਾਲੀ ਵੀ ਖੜਿਆ ਹੋਇਆ ਕਿ ਵੀ ਮੇਰਾ ਸਾਡਾ ਫੈਸਲਾ ਜਿਹੜਾ ਹੈਗਾ ਅਕਾਲ ਤਖਤ ਦੀ ਫਸੀਲ ਤੋਂ ਜਿਹੜਾ ਵੀ ਸੁਣਾਇਆ ਜਾਂਦਾ ਹੈ ਉਹ ਸਮੁੱਚੇ ਪੰਥ ਲਈ ਹੈਗਾ। ਤੇ ਸਪੈਸ਼ਲੀ ਜਿਹੜਾ ਦੋ ਤਰੀਕ ਦੀ ਇਹਨਾਂ ਨੇ ਗੱਲ ਕੀਤੀ, ਪੁਰਾਤਨ ਤੇ ਮੈਂ ਗੱਲ ਨਹੀਂ ਕਰ ਰਿਹਾ ਕਿਉਂਕਿ ਪੁਰਾਤਨ ਤੇ ਅਸੀਂ ਵੀ ਮੰਨਦੇ ਹਾਂ, ਕਿਉਂਕਿ ਦੋ ਤਰੀਕ ਦਾ ਜਿਹੜਾ ਫੈਸਲਾ ਸੀਗਾ ਉਹਦੇ ਵਿੱਚ ਕਾਫੀ ਹੱਦ ਤੱਕ ਜਿਹੜੀ ਪੰਥ ਦੀਆਂ ਭਾਵਨਾਵਾਂ ਸੀਗੀਆਂ ਉਹਨਾਂ ਦੀ ਤਰਜਮਾਨੀ ਹੋਈ ਲੈਂਦਿਆਂ ਹੋਇਆਂ ਉਹਨਾਂ ਨੇ ਦੋ ਤਰੀਕ ਦਾ ਫੈਸਲਾ, ਦੋ ਦਸੰਬਰ ਦਾ ਫੈਸਲਾ ਉੱਥੋਂ ਸੁਣਾਇਆ ਸੀਗਾ। ਸੋ ਬਟ ਉਹ ਹੁਣ ਅਗਰ ਉਹਦੇ ਤੇ ਉੱਤੇ ਅਮਲ ਕਰਨਾ ਹੈ ਜਾਂ ਜੋ ਵੀ ਹੈ ਤੇ ਅਗਰ ਉਹ ਉਹ ਜ਼ਰੂਰ ਕਰਨ। ਬਾਕੀ ਗੱਲ ਰਹਿ ਗਈ ਜਿਹੜੀ ਇਹਨਾਂ ਨੇ ਉਹ ਸੱਤ ਮੈਂਬਰ ਕਮੇਟੀ ਬਣਾਈ ਹੈ, ਉਹਦੇ ਵਿੱਚ ਜੀ ਪੰਜ ਰਹਿ ਗਏ, ਹੁਣ ਦੋਵਾਂ ਨੇ ਅਸਤੀਫਾ ਦੇਤਾ, ਉਹਨੂੰ ਮਨਜ਼ੂਰ ਕਰੋ ਨਹੀਂ ਕਰੋ। ਮੈਨੂੰ ਤੇ ਇਹ ਬੜੀ ਹਾਸੋਹੀਣੀ ਗੱਲ ਲੱਗ ਰਹੀ ਹੈ ਕਿ ਭਈ ਆ ਹੁਣ ਕੱਲ ਵੀ ਤੁਸੀਂ ਪੜ੍ਹਿਆ ਹੈ ਜਾਂ ਅੱਜ ਪੜ੍ਹਿਆ ਹੈ ਕਿ ਵੀ ਕੱਲ ਜਦੋਂ ਮਿਲਣ ਗਏ ਨੇ ਉੱਥੇ ਤੇ ਉਹ ਕਹਿ ਰਹੇ ਨੇ ਜੀ ਐਸਏਡੀ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਿਹਾ। ਉਹ ਭਾਈ ਐਸਏਡੀ ਨਾ ਕਰੇ, ਤੁਸੀਂ ਕਿਹਦੀ ਮੈਂਬਰਸ਼ਿਪ ਤੁਸੀਂ ਹਾਸਲ ਤੁਸੀਂ ਕਿਹਦੀ ਮੈਂਬਰਸ਼ਿਪ ਦੇ ਲਈ ਤੁਸੀਂ ਉਹ ਉੱਥੇ ਤੁਹਾਨੂੰ ਨਿਯੁਕਤ ਕੀਤਾ ਗਿਆ ਹੈਗਾ? ਤੁਸੀਂ ਐਸਏਡੀ ਦੀ ਮੈਂਬਰਸ਼ਿਪ ਲਈ ਤੁਹਾਨੂੰ ਬਣਾਇਆ ਗਿਆ ਕਿ ਵੀ ਤੁਸੀਂ ਐਸਏਡੀ ਬਾਦਲ ਨੂੰ ਹੀ ਤੁਸੀਂ ਪੁਨਰ ਸੁਰਜੀਤ ਕਰਨਾ ਹੈ, ਜਾਂ ਇੱਕ ਅਕਾਲੀ ਪਾਰਟੀ ਜਾਂ ਇੱਕ ਖੇਤਰੀ ਪਾਰਟੀ ਜਿਹੜੀ ਕਿ ਪਹਿਲਾਂ ਜਿੱਦਾਂ ਮੈਂ ਕਿਹਾ ਕਿ ਕੋਈ ਫਲਸਫੇ ਉੱਤੇ ਕੋਈ ਤਤਪਰ ਇੱਕ ਪਾਰਟੀ ਬਣੀ ਸੀਗੀ, ਜਾਂ ਬਣਾਈ ਗਈ ਸੀਗੀ, ਜਾਂ ਤੁਸੀਂ ਉਸ ਪਾਰਟੀ ਦੀ ਉਸਾਰੀ ਕਰਨੀ ਹੈ?
ਹੂੰ ਹੂੰ
ਸੋ ਮੈਨੂੰ ਤਾਂ ਸਮਝ ਨਹੀਂ ਆਈ ਗੱਲ ਕਿ ਹਾਲੀ ਤੇ ਇਹਨਾਂ ਨੇ ਇਹੀ ਸਪਸ਼ਟੀਕਰਨ ਨਹੀਂ ਦਿੱਤਾ। ਮੈਂ ਤਾਂ ਸਮਝਦਾ ਕਿ ਵਡਾਲਾ ਤੇ ਸਾਰੇ ਸਾਨੂੰ ਇੰਨੀ ਤੇ ਸਪਸ਼ਟੀਕਰਨ ਦੇਣ ਕਿ ਭਈ ਸਾਡਾ ਅਸੀਂ ਕਿਹੜੇ ਹਿਸਾਬ ਨਾਲ ਅਸੀਂ ਜਾ ਕੇ ਮੈਂਬਰਾਂ ਨੂੰ ਮਿਲਣਾ ਹੈ। ਉਹਦਾ ਹੁਣ ਕੋਈ ਤੁਸੀਂ ਕੋਈ ਇੱਕ ਕੋਈ ਫਾਰਮ ਬਣਾਇਆ ਜਿਹਦੇ ਤੇ ਉਹਦੇ ਮੈਂਬਰਸ਼ਿਪ ਡਰਾਈਵ ਕਰਨੀ ਹੈ, ਉਹ 'ਚ ਕੀ ਲਿਖਿਆ ਹੋਇਆ? ਉਹ ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਇਹ ਜਿਹੜਾ ਬਾਟਮ ਅਪ ਅਪਰੋਚ ਹੈ, ਦੋਨੋਂ ਪਾਸੇ ਸਿਆਸਤਦਾਨਾਂ ਦੇ ਵੀ, ਸਿਆਸੀ ਪਾਰਟੀ ਲਈ ਵੀ ਹੋਣਾ ਚਾਹੀਦਾ ਕਿ ਵੀ ਤੁਸੀਂ ਤੁਸੀਂ ਜਿਹੜੇ ਤੁਹਾਡੀ ਜਿਹੜੇ ਬੰਦੇ ਜਿਨ੍ਹਾਂ ਉੱਤੇ ਤੁਸੀਂ ਰਾਜ ਕਰਨਾ ਹੈ, ਜੋ ਵੀ ਕਰਨਾ ਹੈ, ਤੁਸੀਂ ਉਹਨਾਂ ਦੀ ਭਾਵਨਾਵਾਂ ਵੱਲ ਵੇਖੋ ਤੇ ਫਿਰ ਉਸ ਹਿਸਾਬ ਨਾਲ ਆਪਣਾ ਆਪਣੀ ਸਿਆਸਤ ਕਰੋ। ਸਿਮਰ ਪੰਥ ਦਾ ਵੀ ਇਹ ਕੰਮ ਹੈਗਾ। ਪੰਥ ਦੇ ਵਿੱਚ ਤੁਸੀਂ ਪੰਥਕ ਜਥੇਬੰਦੀਆਂ ਦੀ ਤੁਸੀਂ ਰਾਏ ਲੈ ਕੇ ਤੇ ਪੰਥਕ ਫੈਸਲੇ ਲੈਣ ਦਾ ਤੁਹਾਨੂੰ ਇਹ ਹੁਣ ਸਿਸਟਮ ਬਣ ਜਾਣਾ ਚਾਹੀਦਾ। ਉੱਥੇ ਬੈਠਿਆਂ ਨਹੀਂ ਟੌਪ ਡਾਊਨ ਅਪਰੋਚ, ਅਸੀਂ ਜੀ ਪੰਜ ਬੰਦਿਆਂ ਨੇ ਬੈਠ ਕੇ ਜਿਨ੍ਹਾਂ ਦੀ ਡੋਰੀ ਕਿਸ ਕਿਸ ਕੋਈ ਹੋਰ ਖਿੱਚਦਾ ਹੈ, ਜਿਹੜਾ ਹੁਣ ਸਪਸ਼ਟੀਕਰਨ ਤੁਹਾਨੂੰ ਤਕਰੀਬਨ ਗਿਆਨੀ ਰਘਬੀਰ ਸਿੰਘ ਦੀ ਸਟੇਟਮੈਂਟ ਤੋਂ ਵੀ ਮਿਲ ਗਿਆ ਜਾਂ ਜੋ ਜੋ ਕਹਿ ਰਹੇ ਨੇ ਕਿ ਜੀ ਉਹਨਾਂ ਦੀ ਕਿ ਅਸੀਂ ਅਸੀਂ ਤਾਂ ਕਹਿਤਾ ਜੀ ਹੁਣ ਇਹ ਫੈਸਲਾ ਇਹ ਪੰਥ ਦੇ ਉੱਤੇ ਲਾਗੂ ਹੋਣਾ ਚਾਹੀਦਾ, ਕਿਉਂ ਪੰਥ ਮੰਨੇਗਾ ਬਈ? ਸੋ ਮੈਂ ਕਹਿ ਰਿਹਾ ਕਿ ਇਹ ਸਾਰੀ ਗੱਲ ਜਿਹੜੀ ਹੈਗੀ, ਦੇਖੋ ਇਹ ਸਾਰੀ ਚੀਜ਼ ਨਾਲ ਨਾ ਕੀ ਹੈ ਕਿ ਅਕਾਲ ਤਖਤ ਦੀ ਪ੍ਰਭੂਸੱਤਾ ਨੂੰ ਫਿਰ ਠੇਸ ਪਹੁੰਚ ਰਿਹਾ। ਅਸੀਂ ਕੁਝ ਹੱਦ ਤੱਕ ਅਸੀਂ ਥੋੜੇ ਜਿਹੇ ਸੰਤੁਸ਼ਟ ਹੋਏ ਸੀਗੇ ਦੋ ਤਰੀਕ ਦੇ ਫੈਸਲੇ ਤੋਂ ਬਾਅਦ ਕਿ ਇਹਨਾਂ ਨੇ ਥੋੜੀ ਜੀ ਆਪਣੀ ਮਤਲਬ ਅਕਾਲ ਤਖਤ ਦੀ ਜਿਹੜੀ ਪ੍ਰਭੂ ਸੱਤਾ ਵੱਲ ਇਹਨਾਂ ਨੇ ਥੋੜਾ ਜਿਹਾ ਧਿਆਨ ਦਿੱਤਾ ਤੇ ਇਹਨਾਂ ਨੇ ਇਹਨਾਂ ਵੇ ਕੁਝ ਬਹੁਤ ਆਜ਼ਾਦ ਹੋ ਕੇ ਉੱਥੋਂ ਜਿਹੜੇ ਸੁਣਾਏ ਸੀਗੇ, ਆਦੇਸ਼ ਦਿੱਤੇ ਸੀਗੇ, ਪਰ ਉਸ ਤੋਂ ਬਾਅਦ ਉਹ ਫਿਰ ਵਾਪਸ ਹੀ square one, back to square one ਆ ਗਈ ਗੱਲ। ਸੋ ਇਹ ਜਿਹੜਾ ਕੰਮ ਹੈਗਾ ਨਾ, ਇਹ ਬਿਲਕੁਲ ਪੰਥ ਨੂੰ ਦੁਬਿਧਾ ਚ ਪਾਉਣ ਵਾਲਾ, ਪੰਥ ਨੂੰ ਫਿਰ ਨਿਰਾਸ਼ ਕਰਨ ਵਾਲਾ, ਤੇ you know it's sad.
ਬਿਲਕੁਲ।
ਤੇ ਮੈਂ ਇਹੀ ਮੈਂ ਕਹਾਂਗਾ ਕਿ ਵੀ ਜਿਹੜੇ ਬੁੱਧੀਜੀਵ ਨੇ, ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਜ਼ਿਆਦਾ ਕਿ ਦੇਖੋ, ਸਾਨੂੰ ਬਾਰ-ਬਾਰ ਇਹੀ ਕਿਹਾ ਜਾਂਦਾ ਹੈ ਕਿ ਇਸ ਇਹ ਪੰਥ ਦਾ ਤੇ ਪੰਜਾਬ ਦੀ ਜਿਹੜੀ ਹਾਲਤ ਹੈ ਨਾ, ਇਹ ਸਾਡੀ ਬੌਧਿਕ ਕੰਗਾਲੀ ਕਰਕੇ ਹੈ। ਇੰਟੈਲੈਕਚੁਅਲ ਬੈਂਕਰਪਸੀ ਵੀ ਇਹਦੇ ਵਿੱਚ ਉਨੀ ਹੀ ਜ਼ਿੰਮੇਵਾਰ ਹੈ ਜਿੰਨੇ ਕਿ ਇਹ ਸਾਰੇ ਸਿਆਸਤਦਾਨ ਜਿਹੜਾ ਇਹ ਖੇਡਾਂ ਖੇਡ ਰਹੇ ਨੇ। ਸੋ ਮੈਂ ਹਾਲੀ ਵੀ ਮੈਂ ਬੇਨਤੀ ਕਰਦਾ ਆਪਣੇ ਬੁੱਧੀਜੀਵੀਆਂ ਨੂੰ ਤੇ ਹੋਰ ਸੰਸਥਾਵਾਂ ਨੂੰ ਕਿ ਭਾਈ ਇਕੱਠੇ ਹੋ ਕੇ ਤੇ ਹਮਲਾ ਮਾਰੋ ਤਾਂ ਕਿ ਤੁਸੀਂ ਪੰਥ ਨੂੰ ਵੀ ਸਹੀ ਰਸਤੇ ਪਾ ਦਿਓ ਤੇ ਜਿਹੜੇ ਜਿਨ੍ਹਾਂ ਨੇ ਇੱਥੇ ਸਿਆਸਤ ਕਰਨੀ ਹੈ ਉਹਨਾਂ ਨੂੰ ਵੀ ਸਹੀ ਰਸਤਾ ਦਿਖਾ ਦਿਓ।
ਅੰਤਰਿਮ ਕਮੇਟੀ ਦੇ ਨਾਲ ਜਦੋਂ ਗਿਆਨੀ ਰਘਬੀਰ ਸਿੰਘ ਦੀ ਮੁਲਾਕਾਤ ਹੋਈ ਤਾਂ ਅੰਤਰਿਮ ਕਮੇਟੀ ਨੇ ਇੱਕ ਹਵਾਲਾ ਦਿੱਤਾ ਗੁਰਦੁਆਰਾ ਐਕਟ ਦਾ ਕਿ ਗੁਰਦੁਆਰਾ ਐਕਟ ਦੇ ਨਿਯਮਾਂ ਦੇ ਮੁਤਾਬਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਾਹ ਵੀ ਸਕਦੀ ਹੈ ਤੇ ਲਾ ਵੀ ਸਕਦੀ ਹੈ। ਇਹ ਹਵਾਲਾ ਉਹਨਾਂ ਦੇ ਵੱਲੋਂ ਦਿੱਤਾ ਗਿਆ।
ਬਿਲਕੁਲ ਜੀ, ਇਹ ਬਿਲਕੁਲ ਸਪਸ਼ਟ ਹੈ। ਅਸੀਂ ਤਾਂ ਕਹਿ ਰਹੇ ਹਾਂ ਕਿ ਐਕਟ ਦੇ ਵਿੱਚ ਅਗਰ ਆਪਾਂ ਦੇਖੀਏ, ਦੇਖੋ ਜਿਹੜੇ ਉਸ ਟਾਈਮ ਦੋ ਤਖਤ ਸੀਗੇ ਜਦੋਂ ਐਕਟ ਬਣਿਆ, ਅਕਾਲ ਤਖਤ ਸਾਹਿਬ ਤੇ ਕੇਸਗੜ੍ਹ ਸਾਹਿਬ।
ਉੱਥੇ ਜਿਹੜੇ ਮੁੱਖ ਸੇਵਾਦਾਰ ਸੀਗੇ, ਉਹਨਾਂ ਨੂੰ ਹੈੱਡ ਮਿਨਿਸਟਰ ਕਿਹਾ ਜਾਂਦਾ ਸੀਗਾ, ਮੁੱਖ ਸੇਵਾਦਾਰ।
ਹੂੰ
ਐਸਜੀਪੀਸੀ ਨੇ ਇੱਕ ਬਵੰਜਾ ਦੀ ਮੇਰੇ ਖਿਆਲ ਨਾਲ ਦੀ ਕੋਈ ਪ੍ਰਬੰਧਕ ਸਕੀਮ ਦੇ ਹੇਠ ਉਹਨਾਂ ਨੇ ਕਿਹਾ, ਅੱਜ ਤੋਂ ਬਾਅਦ ਅਸੀਂ ਮੁੱਖ ਸੇਵਾਦਾਰ ਨਹੀਂ ਕਵਾਂਗੇ, ਅਸੀਂ ਇਹਨਾਂ ਨੂੰ ਜਥੇਦਾਰ ਕਹਿਣਾ ਸ਼ੁਰੂ ਕਰ ਦਾਂਗੇ।
ਹੂੰ
ਪਰ ਜਥੇਦਾਰ ਦਾ ਮਾਇਨਾ ਸਿੱਖ ਭਾਵਨਾਵਾਂ ਦੇ ਵਿੱਚ ਕੁਝ ਹੋਰ ਹੀ ਮਾਇਨਾ ਹੁੰਦਾ ਹੈ ਕਿ ਵੀ ਜਥੇਦਾਰ ਨੂੰ ਅਸੀਂ ਅਸੀਂ ਇੱਕ ਮੁੱਖ ਸੇਵਾਦਾਰ ਤੋਂ ਬਹੁਤ ਉੱਚਾ ਦਰਜਾ ਜਾਂ ਮਤਲਬ ਅਸੀਂ ਸੋਚਦੇ ਹਾਂ ਸਾਡੀ ਸਾਡੀ ਮਾਨਸਿਕਤਾ ਦੇ ਵਿੱਚ।
ਹੂੰ
ਪਰ ਇਹ ਕਹਿੰਦਿਆਂ ਹੋਇਆਂ ਮੈਂ ਦੇਖੋ, ਉਸ ਟਾਈਮ ਮੈਂ doctor Kirpal Singh, God bless his soul, ਜਿਉਂਦੇ ਸੀਗੇ, ਹਿਸਟੋਰੀਅਨ, ਮੈਂ ਉਹਨਾਂ ਕੋਲ ਗਿਆ। ਮੈਂ ਕਿਹਾ, ਸਰ ਇਹ ਕਹਿੰਦੇ, ਗੁਰਪ੍ਰੀਤ, ਭਾਵੇਂ ਉਹਨਾਂ ਨੂੰ ਜਥੇਦਾਰ ਕਹਿ ਲਓ, ਭਾਵੇਂ ਜੋ ਮਰਜ਼ੀ ਕਹਿ ਲਓ, ਉਹਨਾਂ ਦਾ ਜਿਹੜਾ ਕਾਰਜ ਖੇਤਰ ਹੈ ਐਕਟ ਦੇ ਵਿੱਚ, ਉਹ ਸਪਸ਼ਟ ਹੈ ਕਿ ਉਹਨਾਂ ਨੇ ਸਿਰਫ ਉਸ ਥਾਂ ਦੀ ਧਾਰਮਿਕ ਮਰਿਆਦਾ ਵੱਲ ਉਹਨਾਂ ਨੇ ਧਿਆਨ ਦੇਣਾ ਹੈ, ਨਾ ਕਿ ਕੋਈ ਪੰਥਕ ਫੈਸਲਿਆਂ ਦੇ ਵਿੱਚ ਉਹਨਾਂ ਦਾ ਕੋਈ ਰੋਲ ਹੋਣਾ ਚਾਹੀਦਾ।
ਹੂੰ ਹੂੰ ਹੂੰ
But again, like I told you, ਪੰਥ ਸਾਡਾ ਸੁੱਤਾ ਰਿਹਾ, ਅਵੇਸਲੇ ਅਸੀਂ ਹੋ ਗਏ, ਅਸੀਂ ਇਹਨਾਂ ਨੂੰ ਰੋਲ ਦਿੱਤਾ ਕਿ ਵੀ ਇਹ ਪੰਥ ਦੇ ਜਥੇਦਾਰ ਹੈਗੇ।
ਹੂੰ ਹੂੰ
ਇਹ ਪੰਥ ਦੇ ਜਥੇਦਾਰ ਨਹੀਂ। ਜਿਹੜੀ ਗੱਲ ਇਹ ਅੰਤਰਿਮ ਕਮੇਟੀ ਨੇ ਕੀਤੀ ਹੈ, ਵੈਸੇ ਸਹੀ ਹੈ, ਕਿਉਂਕਿ ਐਸ ਪਰ that SGPC ਹੀ ਇਹਨਾਂ ਨੂੰ ਉੱਥੇ ਨਿਯੁਕਤ ਕਰੇਗੀ, ਐਸਜੀਪੀਸੀ ਹੀ ਇਹਨਾਂ ਨੂੰ ਸੇਵਾ ਮੁਕਤ ਕਰ ਦੇਗੀ।
ਹੂੰ ਹੂੰ।
ਉਹ ਤੁਸੀਂ ਦੇਖਿਆ ਹੀ ਹੋਇਆ ਕਮਲ ਜੀ, ਗੱਲ ਗੱਲ ਏਦਾਂ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਬਥੇਰੇ ਇਹੋ ਜਿਹੇ ਹੋਏ ਨੇ।
ਹੂੰ
ਤੁਸੀਂ ਰਣਜੀ- ਭਾਈ ਰਣਜੀਤ ਸਿੰਘ ਤੋਂ ਲੈ ਲਓ ਸ਼ੁਰੂ, ਗਿਆਨੀ ਪੂਰਨ ਸਿੰਘ ਨੂੰ ਲੈ ਲਓ, ਬਲਵੰਤ ਸਿੰਘ ਨੰਦਗੜ੍ਹ ਨੂੰ ਲੈ ਲਓ, ਗੁਰਮੁਖ ਸਿੰਘ ਨੂੰ ਲੈ ਲਓ, ਵੇਦਾਂਤੀ ਜੀ ਨੂੰ ਲੈ ਲਓ, ਗੁਰਬਚਨ, ਮਤਲਬ ਜਿਹੜਾ ਬੰਦਾ ਇਹਨਾਂ ਦੀ ਇਹਨਾਂ ਦੇ ਕਹੇ ਤੇ ਨਹੀਂ ਚੱਲੇ ਤੁਰੇਗਾ, ਉਹਨਾਂ ਨੂੰ ਕਹਿੰਦੇ ਨੇ ਚਲੋ ਇਹ ਤੇ ਸਾਡੇ ਲਈ ਹੁਣ ਖਤਮ ਹੋ ਗਿਆ, ਆਪਾਂ ਇਹਨੂੰ ਲਾਹ ਦਈਏ।
ਹੂੰ ਬਿਲਕੁਲ। ਹੂੰ ਹੂੰ
ਸੋ ਇਹ ਕਹਿਣਾ ਇਹਨਾਂ ਨੂੰ ਕਿ ਵੀ ਹਾਂ, ਤੁਸੀਂ ਸਾਡੇ ਹੀ ਮੁਲਾਜ਼ਮ ਹੋ, ਇਹ ਤੇ ਹੁਣ ਗੱਲ ਸਪਸ਼ਟ ਹੋ ਗਈ ਨਾ, ਕਿਉਂਕਿ ਉਹਨਾਂ ਨੇ ਵੀ ਇਹ ਸਪਸ਼ਟੀਕਰਨ ਦਿੱਤਾ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਅਸੀਂ ਜਿਹਨੂੰ ਚਾਹਾਂਗੇ ਅਸੀਂ ਇੱਥੇ ਬਣਾ ਦਾਂਗੇ।
ਹੂੰ ਹੂੰ ਹੂੰ
ਇਹ ਕਹਿੰਦਿਆਂ ਹੋਇਆਂ ਜਦੋਂ ਗਿਆਨੀ ਰਣਜੀਤ ਸਿੰਘ ਨੂੰ ਲਾਇਆ ਗਿਆ ਸੀਗਾ ਨੜਿੰਨਵੇਂ ਦੇ ਵਿੱਚ, ਦੋ ਹਜ਼ਾਰ ਦੇ ਵਿੱਚ ਗਿਆਨੀ ਵੇਦਾਂਤੀ ਨੇ ਇੱਕ ਐਸਜੀਪੀਸੀ ਨੂੰ ਡਾਇਰੈਕਟਿਵ ਦਿੱਤਾ ਸੀਗਾ ਕਿ ਇੱਕ ਕਮੇਟੀ ਉਸਾਰੋ, ਉਹਦੀ ਉਹਦਾ ਵਿਧੀ ਵਿਧਾਨ ਬਣਨਾ ਚਾਹੀਦਾ ਕਿ ਜਿਹੜੇ ਮੁੱਖ ਸੇਵਾਦਾਰ ਨੇ ਇਹਨਾਂ ਤਖਤਾਂ ਦੇ, ਸਪੈਸ਼ਲੀ ਉਹਨਾਂ ਇਹਨਾਂ ਤਖਤਾਂ ਲਈ, ਉਹਨਾਂ ਲਈ ਇੱਕ ਵਿਧੀ ਵਿਧਾਨ ਬਣਾਓ, ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਨਿਯੁਕਤੀ ਕਿੱਦਾਂ ਹੋਵੇ, ਉਹਨਾਂ ਦਾ ਕਾਰਜ ਖੇਤਰ ਕੀ ਹੋਵੇ, ਉਹਨਾਂ ਦੀ ਜੁਰਿਸਡਿਕਸ਼ਨ ਕੀ ਹੋਵੇ, ਉਹਨਾਂ ਦੀ ਸੇਵਾ ਮੁਕਤੀ ਵੱਲ ਵੀ ਮਤਲਬ ਬਣਾ ਦਿਓ।
ਹੂੰ ਹੂੰ ਹੂੰ। ਹੂੰ
ਇਹ ਦੋ ਹਜ਼ਾਰ ਚ ਇਹਨਾਂ ਨੇ ਡਾਇਰੈਕਟਿਵ ਦਿੱਤਾ।
ਹੂੰ
ਕਰਦੇ ਕਰਾਉਂਦੇ ਜੀ ਦੇਖੋ ਦੇਖਾ ਤੇਰਾਂ ਚੌਦਾਂ ਸਾਲ ਬਾਅਦ ਇੱਕ ਕਮੇਟੀ ਦਾ ਸੰਗਠਨ ਹੋਇਆ।
ਹੂੰ
ਉਹਦੇ ਵਿੱਚ ਉਹ ਢਿੱਲੋਂ ਵੀ ਸੀਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਡਾਕਟਰ ਕਿਰਪਾਲ ਸਿੰਘ ਵੀ ਉਸ ਟਾਈਮ ਜਿਉਂਦੇ ਸੀਗੇ, ਜਿਹਨਾਂ ਮੈਂ ਜ਼ਿਕਰ ਕੀਤਾ ਉਹ ਵੀ ਸੀਗੇ, ਪ੍ਰਿਤਪਾਲ ਕਪੂਰ ਵੀ ਸੀਗਾ, I think mister Balkar Singh ਵੀ ਪਟਿਆਲੇ ਤੋਂ ਸੀਗੇ, ਦਲਮੇਕ ਸਿੰਘ ਐਸਜੀਪੀਸੀ ਦਾ ਸੈਕਟਰੀ ਸੀਗਾ।
ਹੂੰ।
ਇਹੋ ਜਿਹੇ ਬੰਦੇ ਸੀਗੇ ਕਮੇਟੀ 'ਚ।
ਹੂੰ
ਉਹਨਾਂ ਦੀ ਵਾਹਿਦ ਇੱਕ ਮੀਟਿੰਗ ਹੋਈ ਹੈ ਜਨਵਰੀ ਦੋ ਹਜ਼ਾਰ ਪੰਦਰਾਂ 'ਚ ਅਨੰਦਪੁਰ ਸਾਹਿਬ, ਜਿੱਥੇ ਉਹਨਾਂ ਨੇ ਦੋ ਗੱਲਾਂ ਕੀਤੀਆਂ।
ਹੂੰ
ਇੱਕ ਤਾਂ ਉਹਦੇ ਵਿੱਚ ਇਹ ਇਹ ਵੀ ਨੋਟਿੰਗ ਹੈ, ਮੈਂ ਪੜ੍ਹਿਆ ਸੀਗਾ ਫਰੋਮ ਗੂਗਲ ਕਿ ਉਹਦੇ ਵਿੱਚ ਨੋਟਿੰਗ ਕੀਤੀ ਹੈ ਕਿ ਵੀ ਦੇਖੋ, ਜਿਹੜੇ ਉੱਥੇ ਮੁੱਖ ਸੇਵਾਦਾਰ ਲਾਏ ਜਾਂਦੇ ਨੇ, ਉਹਨਾਂ ਦੀ ਕੋਈ ਕੁਆਲੀਫਿਕੇਸ਼ਨ ਵੱਲ ਧਿਆਨ ਨਹੀਂ ਹੈਗਾ।
ਹੂੰ
ਹੁਣ ਕੀ ਹੁੰਦਾ ਹੈ ਕਿ ਵੀ ਜਿਹੜਾ ਬੰਦਾ ਹੁੰਦਾ ਹੈ, ਉਹ ਪਹਿਲਾਂ ਗ੍ਰੰਥੀ ਲੱਗ ਜਾਂਦਾ ਹੈ, ਫਿਰ ਫਿਰ ਉਹ ਉੱਚਾ ਹੋ ਜਾਂਦਾ ਹੈ, ਫਿਰ ਹੈਡ ਗ੍ਰੰਥੀ ਲੱਗ ਗਿਆ, ਫਿਰ ਉਹਨਾਂ ਵਿੱਚੋਂ ਕਿਸੇ ਨੂੰ ਇਹ ਮੁੱਖ ਸੇਵਾਦਾਰ ਬਣਾ ਦਿੰਦੇ ਨੇ।
ਹੂੰ ਹੂੰ
ਜਦ ਕਿ ਆਪਾਂ ਸਮਝਦੇ ਹਾਂ ਕਿ ਵੀ ਜਿਹੜਾ ਮੁੱਖ ਸੇਵਾਦਾਰ ਹੈ, ਅਗਰ ਉਹਨੇ ਵਾਕਈ ਇੱਕ ਕੌਮ ਦੀ ਅਗੇਨ ਕੋਈ ਇਹ ਗੱਲ ਇਹ ਗੱਲ ਵੀ ਸਪਸ਼ਟ ਹੈ ਕਿ ਵੀ ਪੰਥ ਸੁਪਰੀਮ ਹੈ।
ਹੂੰ ਹੂੰ
ਉਹ ਜਿਹੜਾ ਵੀ ਉੱਥੇ ਮੁੱਖ ਸੇਵਾਦਾਰ ਹੈ, ਠੀਕ ਹੈ, ਉਹਦੀ ਇੰਨੀ ਡਿਊਟੀ ਬਣ ਜਾਂਦੀ ਹੈ ਕਿ ਵੀ ਤੁਸੀਂ ਇੱਕ ਕੌਮ ਦੀ ਭਾਵਨਾਵਾਂ ਦੀ ਤਰਜਮਾਨੀ ਕਰਦਿਆਂ ਹੋਇਆਂ ਤੁਸੀਂ ਸਰਬੱਤ ਖਾਲਸਾ ਬੁਲਾ ਲਓ।
ਹੂੰ
ਇੰਨਾ ਕੁ ਉਹਦੇ ਵਿੱਚ ਹੋਣਾ ਚਾਹੀਦਾ ਹੌਸਲਾ।
ਹੂੰ
ਪਰ ਜੇ ਅਗਰ ਉਹ as a like I said ਇਹ ਸਟੈਪ ਤੋਂ ਬਣੇਗਾ ਨਾ, ਤੇ ਉਹਦੀ ਹਮੇਸ਼ਾ ਹੀ ਜਿਹੜੀ ਅਲੀਜੈਂਸ ਹੈ ਉਹ ਆਪਣੇ EMPLOYER ਵੱਲ ਹੋਏਗੀ, ਯਾਨੀ ਕਿ ਐਸਜੀਪੀਸੀ ਵੱਲ।
ਹੂੰ
ਸੋ ਇਹ ਵੀ ਉਹਨਾਂ ਨੇ ਉੱਥੇ ਨੋਟਿੰਗ ਕੀਤੀ ਸੀਗੀ ਕਿ ਵੀ ਆ ਦੂਜੀ ਗੱਲ ਉਹਨਾਂ ਨੇ ਕਿਹਾ ਸੀਗਾ, ਮੋਸਟ ਇੰਪੋਰਟੈਂਟ, ਉਹਨਾਂ ਨੇ ਕਿਹਾ ਸੀਗਾ ਕਿ ਹੁਣ ਇਹ ਪਹਿਲੀ ਮੀਟਿੰਗ ਹੋ ਗਈ ਹੈ, ਹੁਣ ਸਾਨੂੰ ਕੀ ਕਰਨਾ ਚਾਹੀਦਾ ਕਿ ਸਿੱਖ ਬੁੱਧੀਜੀਵੀਆਂ ਨੂੰ ਤੇ ਹੋਰ ਸੰਸਥਾਵਾਂ ਦੀ ਰਾਏ ਲੈ ਕੇ ਤੇ ਫਿਰ ਅਸੀਂ ਇੱਕ ਵਿਧੀ ਵਿਧਾਨ ਅਸੀਂ ਸਾਨੂੰ ਬਣਾਉਣਾ ਚਾਹੀਦਾ।
ਹੂੰ ਹੂੰ
ਪਰ ਉਹ ਜਿਹੜੀ ਹੈ, ਲਾਈਕ I told you, ਵਾਹਿਦ ਇੱਕ ਮੀਟਿੰਗ ਸੀਗੀ, ਉਸ ਤੋਂ ਬਾਅਦ ਇੱਕ ਵੀ ਮੀਟਿੰਗ ਨਹੀਂ ਹੋਈ।
ਹੂੰ
ਮੈਂ ਸਮਝਦਾ ਇਸ ਲਈ ਨਹੀਂ ਹੋਈ ਕਿਉਂਕਿ ਉਹ ਸਿਆਸਤਦਾਨਾਂ ਨੂੰ ਭਾਉਂਦੀ ਨਹੀਂ ਹੋਏਗੀ ਕਿ ਵੀ ਹੁਣ ਸਾਡਾ ਸਾਡਾ ਫਿਰ ਜਿਹੜਾ ਜਕੜ ਹੈ ਉਹ ਤੇ ਫਿਰ ਚਲਾ ਗਿਆ।
ਹੂੰ ਹੂੰ
ਸੋ ਇਹ ਉਹ ਮੀਟਿੰਗ ਤੋਂ ਬਾਅਦ ਕੋਈ ਹੋਰ ਮੀਟਿੰਗ ਨਹੀਂ ਹੋਈ।
ਹੂੰ
ਸੋ ਇਹ ਇਹ ਵੀ ਸਾਡੀ ਤਰਾਸਦੀ ਹੈ। ਸੋ ਹਾਲੀ ਵੀ ਅਸੀਂ ਸਮਝਦੇ ਹਾਂ ਕਿ ਵੀ ਉੱਥੇ ਦੇ ਜਿਹੜੇ ਸੋ ਅਸੀਂ ਤੇ ਹੁਣ ਬੇਨਤੀ ਕਰ ਰਹੇ ਹਾਂ ਕਿ ਅਕਾਲ ਤਖਤ ਨੂੰ ਤੇ ਐਸਜੀਪੀਸੀ ਨੂੰ ਬਿਲਕੁਲ ਅੱਡ ਹੋ ਜਾਣਾ ਚਾਹੀਦਾ। ਐਸਜੀਪੀਸੀ ਆਪਣੇ ਗੁਰਦੁਆਰਾ ਦਾ ਪ੍ਰਬੰਧ ਸੰਭਾਲੇ, ਜੀ ਸਦਕੇ ਕਰੇ, ਚੰਗਾ ਉੱਥੇ ਕੰਮ ਕਰੇ, ਠੀਕ ਹੈ।
ਹੂੰ
ਅਕਾਲ ਤਖਤ ਜਿਹੜਾ ਹੈਗਾ, ਕਿਉਂਕਿ ਅਕਾਲ ਤਖਤ ਪੂਰੇ ਪੰਥ ਦੀ ਤਰਜਮਾਨੀ ਕਰਦਾ ਹੈ, ਅਕਾਲ ਤਖਤ ਪੂਰੇ ਪੰਥ ਨੂੰ ਨੂੰ ਸੇਧ ਦਿੰਦਾ ਹੈ, ਤੇ ਉੱਥੇ ਜਿਹੜੇ ਫੈਸਲੇ ਹੋਣਗੇ ਉਹ ਪੰਥਕ ਹੋਣਗੇ ਤੇ ਉਹ ਸਮੁੱਚੇ, ਕਿਉਂਕਿ ਮੇਰਾ ਪੰਥ ਜਿਹੜਾ ਹੈਗਾ ਉਹ ਇੱਕ ਸੌ ਸੱਤਰ ਦੇਸ਼ ਵਿੱਚ ਵਸਦਾ ਹੈ।
ਹੂੰ ਹੂੰ
ਸੋ ਉੱਥੇ ਸੋ ਇਹ ਜਿਹੜਾ ਡਾਈਵੋਰਸ ਹੈ ਨਾ ਅਕਾਲ ਤਖਤ ਦੀ ਫੰਕਸ਼ਨਿੰਗ ਦੇ ਵਿੱਚ ਐਂਡ ਐਸਜੀਪੀਸੀ, ਇਹ ਬਹੁਤ ਜ਼ਰੂਰੀ ਹੈ।
ਹੂੰ
ਇਹ ਕਹਿੰਦੇ ਹੋਏ ਐਸਜੀਪੀਸੀ ਕਿਉਂਕਿ ਇੱਕ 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 ਸਿੱਖ ਸੰਸਥਾ ਹੈਗੀ, ਇਹਦਾ ਡਾਈਵੋਰਸ ਫਰੋਮ ਸਿਆਸਤ ਪਾਰਟੀਆਂ ਇਹ ਵੀ ਬਹੁਤ ਜ਼ਰੂਰੀ ਹੈ, ਤਾਂ ਕਿ ਐਟਲੀਸਟ ਇੱਥੇ ਵੀ ਸਾਡੇ ਕੋਈ ਸਿਆਸਤਦਾਨ ਆ ਕੇ ਤੇ ਆਪਣੀਆਂ ਸਾਡੀਆਂ ਜਿਹੜੀ ਗੁਰਦੁਆਰਾ ਮੈਨੇਜਮੈਂਟਸ ਨੇ ਉਹਨਾਂ ਵਿੱਚ ਆਪਣਾ ਆਪਣੀ ਦਖਲਅੰਦਾਜ਼ੀ ਨਾ ਦੇਣ।
ਹੂੰ
ਸੋ ਇਹ ਦੂਜੀ ਗੱਲ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਕਿ ਵੀ ਜਦੋਂ ਸਾਨੂੰ ਡੈਮੋਕ੍ਰੈਟਿਕ ਸਿਸਟਮ ਦਿੱਤਾ ਹੈ ਗੁਰੂ ਸਾਹਿਬ ਨੇ, ਉਹਦੇ ਵਿੱਚ ਇਹ ਹੈਗਾ ਕਿ ਵੀ ਤੁਸੀਂ ਦੇਖੋ, ਤੁਸੀਂ ਲੋਕਲ ਜਿਹੜੀਆਂ ਕੋਈ ਸਮੱਸਿਆਵਾਂ ਨੇ, ਰੀਜਨਲ ਨੇ, ਤੁਸੀਂ ਲੋਕਲ ਸੰਗਤ ਨੂੰ ਦਿਓ ਨਾ। ਅਗਰ ਤੁਹਾਡਾ ਕੋਈ ਲੋਕਲ ਸਮੱਸਿਆ ਸਮੱਸਿਆ ਹੈਗੀ, ਤੁਸੀਂ ਲੋਕਲ ਸੰਗਤ ਨੂੰ ਨਜਿੱਠ ਲਵੇ ਜੇਕਰ ਕੋਈ ਲੋਕਲ ਪ੍ਰੋਬਲਮ ਹੈ। ਜੇ ਰੀਜਨਲ ਹੈ ਤੇ ਰੀਜਨਲ ਦੀ ਸੰਗਤ ਕਰ। ਹਾਂ, ਜਿਹੜੀ ਕੋਈ ਪੰਥਿਕ ਹੁੰਦੀਆਂ ਨੇ ਉੱਥੇ ਠੀਕ ਹੈ, ਤੁਸੀਂ ਆਓ ਤੇ ਆਪਣੇ ਆਪਾਂ ਪੰਥਕ ਇਕੱਠ ਕਰੋ, ਸਰਬੱਤ ਖਾਲਸਾ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹਦੇ ਤੇ ਆਪਾਂ you know ਆਪਣੇ ਵਿਚਾਰ ਰੱਖੀਏ ਤੇ ਆਹ ਕਰੀਏ। ਦੇਖੋ, ਪੁਰਾਤਨ ਸਾਡਾ ਕੀ ਹੁੰਦਾ ਸੀਗਾ, ਇਹਦੀ ਮਿਸਾਲ ਸਾਨੂੰ ਲੈ ਲੈਣੀ ਚਾਹੀਦੀ ਹੈ ਕਿ ਮਿਸਲਾਂ ਬਣੀਆਂ, ਮਿਸਲਾਂ ਦੇ ਟਾਈਮ ਦੇ ਵਿੱਚ ਮਿਸਲ ਇੱਕ ਅਰਬੀ ਦਾ ਲਫ਼ਜ਼ ਹੈ, ਉਹਦਾ ਮਾਇਨਾ ਹੈ ਬਰਾਬਰ। ਮਿਸਲਾਂ ਦੇਖੋ ਆਪਸ ਵਿੱਚ ਵੀ ਭਿੰਨ ਭੇਦ ਹੁੰਦੇ ਸੀਗੇ, ਠੀਕ ਹੈ ਨਾ, ਉਹ ਸਾਰੀਆਂ ਆਪਸ ਇਹ ਨਹੀਂ ਸੀਗੀਆਂ ਕਿ ਸਾਰੇ ਇਕੱਠੇ ਸੀਗੇ ਇੱਦਾਂ, ਪਰ ਜਦੋਂ ਕੋਈ ਸਮੁੱਚੇ ਇੱਕ ਪੰਥ ਨੂੰ ਦਰਪੇਸ਼ ਕੋਈ ਚੁਣੌਤੀ ਆਉਂਦੀ ਸੀਗੀ, ਇਕੱਠੇ ਬੈਠ ਕੇ ਬਰਾਬਰ ਬੈਠ ਕੇ ਉੱਥੇ ਫੈਸਲਾ ਲਿੱਤਾ ਜਾਂਦਾ ਸੀਗਾ। ਉਸ ਇਕੱਠ ਦੇ ਵਿੱਚ ਪੰਜ ਪਿਆਰੇ ਚੁਣੇ ਜਾਂਦੇ ਸੀਗੇ, ਉਹਨਾਂ ਵਿੱਚੋਂ ਇੱਕ ਨੂੰ ਜਥੇਦਾਰ ਨਿਯੁਕਤ ਕੀਤਾ ਜਾਂਦਾ ਸੀਗਾ ਤੇ ਜਿਹੜਾ ਫੈਸਲਾ ਉੱਥੇ ਗੁਰਮਤਾ ਲਿਆ ਜਾਂਦਾ ਸੀਗਾ, ਉਹਦਾ ਇਹੀ ਕੰਮ ਸੀਗਾ ਕਿ ਉਹ ਜਿਹੜਾ ਉਹਨਾਂ ਪੰਜ ਪਿਆਰਿਆਂ ਤੋਂ ਜਿਹੜਾ ਜਥੇਦਾਰ ਉਸ ਇਕੱਠ ਲਈ ਚੁਣਿਆ ਗਿਆ, ਉਹ ਉਹ ਫੈਸਲਾ ਅਕਾਲ ਤਖਤ ਦੀ ਫਸੀਲ ਤੋਂ ਸੁਣਾ ਸੁਣਾਇਆ ਸੁਣਾ ਦਿੱਤਾ ਜਾਂਦਾ ਸੀਗਾ ਤੇ ਸਾਰੇ ਦੇ ਸਾਰੇ ਮਿਸਲ ਵਾਲੇ ਬਰਾਬਰ ਉਸ ਫੈਸਲੇ ਉੱਤੇ ਆਪਣਾ ਯੋਗਦਾਨ ਪਾਉਂਦੇ ਸੀਗੇ। ਇਹ ਸਾਡਾ ਸਿਸਟਮ ਸੀਗਾ। ਸਾਨੂੰ ਇਸ ਸਿਸਟਮ ਨੂੰ ਰੈਕਗਨਾਈਜ਼ ਕਰਨਾ ਚਾਹੀਦਾ ਹੈ ਤੇ ਮੁੜ ਇਸ ਸਿਸਟਮ ਵੱਲ ਜਾਣਾ ਚਾਹੀਦਾ ਹੈ ਕਿ ਵੀ ਪੰਥਕ ਫੈਸਲੇ ਨੇ ਉਹ ਪੰਥ ਦੀ ਸ਼ਮੂਲੀਅਤ ਨਾਲ ਹੀ ਹੋਣਗੇ। ਇਹ ਅਗੇਨ I told you ਕਿ ਵੀ ਬਾਟਮ ਅਪ ਅਪਰੋਚ ਵਾਲੀ ਗੱਲ ਹੈਗੀ। ਸੋ ਇਹ ਸਾਰਾ ਕੁਝ ਸਾਨੂੰ ਆਇਆ ਹੈ। ਦੇਖੋ, ਇੱਕ ਹੋਰ ਮਿਸਾਲ ਦੇ ਤੌਰ ਤੇ ਤੁਸੀਂ ਲੈ ਲਓ ਕਿ ਜਦੋਂ ਸਾਡੀ ਰਹਿਤ ਮਰਿਆਦਾ ਬਣੀ ਹੈ, ਉਹ ਵੀ ਪੰਥ ਦੀ ਭਾਵਨਾਵਾਂ ਦੀ ਨੂੰ ਲੈ ਕੇ ਨੌਂ ਸਾਲ ਲੱਗੇ। ਛੱਤੀ ਤੋਂ ਸ਼ੁਰੂ ਕੀਤੀ ਹੋਈ ਤੇ ਪੰਤਾਲੀ ਚ ਜਾ ਕੇ, ਕੋਈ ਬੰਦੇ ਕਹਿੰਦੇ ਤੇਰਾਂ ਸਾਲ, ਚਲੋ ਬਟ ਚਲੋ ਪੰਤਾਲੀ ਜਾ ਕੇ ਸਵੀਕਾਰ ਹੋਈ। ਕੀ ਹੋਇਆ? ਚਿੱਠੀਆਂ ਜਾਂਦੀਆਂ ਰਹੀਆਂ ਜਿੱਥੇ ਜਿੱਥੇ ਪੰਥ ਵਸ ਰਿਹਾ ਸੀਗਾ, ਮਲੇਸ਼ੀਆ, ਉਹਨਾਂ ਦੀ ਸਾਰਿਆਂ ਦੀ ਰਾਏ ਲਿੱਤੀ ਗਈ ਕਿ ਵੀ ਆਪਾਂ ਇਹ ਬਣਾਉਣ ਲੱਗੇ ਆ ਕੋਡ ਆਫ ਕੰਡਕਟ, ਰਹਿਤ ਮਰਿਆਦਾ ਅਸੀਂ ਬਣਾਉਣ ਲੱਗੇ ਆ, ਤੁਹਾਡਾ ਕੀ ਹੈਗਾ? ਉਹਨਾਂ ਨੇ ਕੀ ਕੀਤਾ? ਸੋ ਚਿੱਠੀਆਂ ਰਾਹੀਂ ਉਹਨਾਂ ਕੋਲ ਆਇਆ, ਖੱਲੜੇ ਤਿਆਰ ਹੋਏ, ਉਹ ਵੀ ਸ਼ੇਅਰ ਕੀਤੇ ਗਏ, ਉਹਨਾਂ ਵਿੱਚ ਕੋਈ ਅਗਰ ਤਬਦੀਲੀਆਂ ਸੀਗੀਆਂ ਉਹਨਾਂ ਨੂੰ ਲਿੱਤਾ ਗਿਆ ਤੇ ਨੌਂ ਸਾਲ ਬਾਅਦ ਇਹ ਇੱਕ ਫਾਈਨਲ ਹੋ ਕੇ ਤੇ ਪੰਥ ਦੇ ਮੂਹਰੇ ਪੇਸ਼ ਕੀਤਾ ਗਿਆ। ਤਦ ਦੇਖੋ, ਤਦ ਵੀ ਉਹੀ ਗੱਲ ਸੀਗੀ ਕਿ ਵੀ ਪੰਥ ਦੀ ਸ਼ਮੂਲੀਅਤ ਨਾਲ ਉਹਨਾਂ ਨੇ ਰਹਿਤ ਮਰਿਆਦਾ ਬਣਾਈ ਤੇ ਪੰਥ ਨੂੰ ਦਿੱਤੀ। ਹੁਣ ਉਹ ਤੇ ਠੀਕ ਹੈ, ਉਸ ਟਾਈਮ ਟੈਕਨੋਲੋਜੀ ਨਹੀਂ ਸੀਗੀ। ਹੁਣ ਅੱਜ ਦੀ ਡੇਟ ਦੇ ਵਿੱਚ ਤੇ ਇੰਨੀ ਵਧੀਆ ਟੈਕਨੋਲੋਜੀ ਆ ਗਈ ਹੈ, ਹੁਣ ਤੇ ਤੁਸੀਂ ਪੰਥਕ ਫੈਸਲੇ ਅਗਰ ਤੁਸੀਂ ਇਦਾਂ ਕੁਝ ਕਰਨਾ ਵੀ ਹੈਗਾ, ਆਨਲਾਈਨ ਆਫਲਾਈਨ ਵਾਲੀ ਗੱਲ ਜਿਹੜੀ ਆ ਗਈ ਹੈ, ਤੇ ਆਨਲਾਈਨ ਵੀ ਤੁਸੀਂ ਲੋਕਾਂ ਦੀ ਰਾਏ ਲੈ ਸਕਦੇ ਹੋ। Not necessary ਕਿ ਵੀ ਹਰ ਇੱਕ ਬੰਦੇ ਨੇ ਇੱਥੇ ਆ ਕੇ ਸਿਰਫ ਫਿਜ਼ੀਕਲੀ ਆਪਣੀ ਅਪੀਅਰੈਂਸ ਕਰਕੇ ਤੇ ਆਪਣੀ ਰਾਏ ਦੇਣੀ ਹੈ। ਤੁਸੀਂ system systems are there, system ਤਿਆਰ ਕਰੋ, ਲੋਕਾਂ ਤੋਂ ਆਪਣੀ ਆਪਣੀ ਭਾਵਨਾਵਾਂ ਪੁੱਛੋ ਤੇ ਆਪਣੇ ਆਪ ਤੁਹਾਨੂੰ ਇਹ ਤੁਹਾਨੂੰ ਆ ਜਾਏਗਾ ਕਿ ਵੀ ਮੈਜੋਰਿਟੀ ਆਫ the Panth, unanimous ਨਾ ਵੀ ਹੋਵੇ, ਮੈਂ ਮੈਜੋਰਿਟੀ ਆਫ the ਪੰਥ ਵੀ ਆ ਚਾਹੁੰਦਾ ਕਿ ਵੀ ਇਸ ਮਸਲੇ ਉੱਤੇ ਇਦਾਂ ਸਾਨੂੰ ਤੁਰਨਾ ਚਾਹੀਦਾ, ਉਹ ਤੁਸੀਂ ਸੁਣਾ ਦਿਓ। ਇਹੀ ਗੱਲ ਅਸੀਂ ਜਿਹੜੇ ਉੱਥੇ ਮੁੱਖ ਸੇਵਾਦਾਰ ਹੈਗੇ, ਅਸੀਂ ਉਹਨਾਂ ਨੂੰ ਕਾਫੀ ਟਾਈਮ ਕਿਹਾ ਸੀਗਾ। ਮੈਂ ਕਿਹਾ ਜੀ ਤੁਸੀਂ ਸਿਰਫ ਇੱਕ ਪੰਥ ਦੇ ਬੁਲਾਰੇ ਵਜੋਂ ਨਿੱਤਰ ਸਕਦੇ ਹੋ ਜੇ ਪੰਥ ਚਾਹੇ, ਕਿਉਂਕਿ ਹਰ ਇੱਕ ਇਕੱਠ ਦੇ ਵਿੱਚ ਨਾ ਪੰਜ ਪਿਆਰੇ ਕਦੀ ਪਰਮਨੈਂਟ ਵੀ ਨਹੀਂ ਹੋਏ ਨੇ। ਉੱਥੇ ਜਿਹੜੇ ਹੁੰਦੇ ਸੀਗੇ ਉਹ ਉਸ ਇਕੱਠ ਵਿੱਚੋਂ ਉਹ ਪੰਜ ਸਿੰਘ ਚੁਣੇ ਜਾਂਦੇ ਸੀਗੇ, ਉਹਨਾਂ ਵਿੱਚੋਂ ਲਾਈਕ I told you ਇੱਕ ਨੂੰ ਫਿਰ ਉਸ ਉਸ ਇਕੱਠ ਲਈ ਜਥੇਦਾਰ ਨਿਯੁਕਤ ਕੀਤਾ ਜਾਂਦਾ ਸੀਗਾ। ਸੋ ਇਹ ਸਾਡੀ ਪੁਰਾਣੇ ਪੁਰਾਣੇ ਜਿਹੜੇ ਸਿਸਟਮ ਸੀਗੇ ਬੜੇ ਵਧੀਆ ਚੱਲੇ ਨੇ ਸਿੱਖਾਂ ਲਈ। ਅਸੀਂ ਉਹਨਾਂ ਤੋਂ ਭੁੱਲ ਕੇ ਅਸੀਂ ਹੁਣ ਸਿਆਸਤਦਾਨਾਂ ਦੇ ਹੇਠ ਆ ਗਏ ਤੇ ਅਸੀਂ ਆਪਣੀ ਜਿਹੜੀ ਸਾਡੀ ਰਵਾਇਤਾਂ ਸੀਗੀਆਂ ਤੇ ਅਸੀਂ ਉਹਨਾਂ ਨੂੰ ਭੁੱਲ ਗਏ ਆ। ਤੇ ਤਾਂ ਹੀ ਸਾਨੂੰ ਇਹ ਜਿਹੜਾ ਅੱਜ ਦੀ ਡੇਟ ਵਿੱਚ ਇੱਕ ਮੈਂ ਤਾਂ ਕਹਿੰਦਾ ਕਿ ਇੱਕ ਐਕਚੁਅਲੀ ਨਿਰਾਸ਼ਾ ਵਾਲਾ ਐਂਡ ਹਾਸੋਹੀਣੀ ਵਾਲੀ ਗੱਲ ਹੋ ਗਈ ਹੈ ਕਿ ਪੰਥ ਆਪਣੇ ਆਪ ਨੂੰ ਕਿੱਥੇ ਵੇਖ ਰਿਹਾ ਹੈ।
ਹੂੰ ਹੂੰ
ਇਹ ਕਹਿੰਦਿਆਂ ਹੋਇਆਂ ਮੈਂ ਉਮੀਦ ਰੱਖਦਾ ਕਿ ਵੀ ਪੰਥ ਨੂੰ ਵੀ ਉਹ ਆਵਾਜ਼ ਚੱਕਣੀ ਚਾਹੀਦੀ ਹੈ, ਕਿਉਂਕਿ ਦੇਖੋ, ਜਾਂ ਤੇ ਆਪਾਂ ਇੰਨੇ ਅਵੇਸਲੇ ਹੋ ਗਏ ਨੇ ਕਿ ਵੀ ਜੋ ਕੁਝ ਹੋ ਰਿਹਾ ਹੈ, ਮੈਂ ਕੋਈ ਵੇਖ ਨਹੀਂ ਰਿਹਾ ਕਿ ਵੀ ਕੌਣ ਕਿੰਨਾ ਕੁ ਇਹਦੇ ਤੇ ਕੋਈ ਆਪਣੀ you know ਬਿਆਨ ਦੇ ਰਿਹਾ ਹੈ ਜਾਂ ਇਹਦੇ ਉੱਤੇ ਕਿੰਨੀ ਗੱਲਬਾਤ ਚਰਚਾ ਹੋ ਰਹੀ ਹੈ।
ਹੂੰ ਹੂੰ ਹੂੰ
ਉਮੀਦ ਰੱਖਦਾ ਕਿ ਪਿੰਡਾਂ 'ਚ ਦੇਖੋ, ਪ- ਪੁਰਾਣੇ ਕੀ ਹੁੰਦਾ ਸੀਗਾ ਕਿ ਪਿੰਡਾਂ 'ਚ ਇੱਕ ਗੁਰਦੁਆਰਾ ਹੁੰਦਾ ਸੀਗਾ।
ਹੂੰ
ਉਹ ਗੁਰਦੁਆਰਾ, and Gurdwara actually speaking is more of a community center, ਇਹ ਸਿਰਫ ਪੂਜਾ ਦਾ ਸਥਾਨ ਨਹੀਂ ਹੈ।
ਹੂੰ
ਉੱਥੇ ਸਾਰੀ, ਤੁਹਾਨੂੰ ਪਤਾ ਹੀ ਹੈ ਕਿ ਪਿੰਡਾਂ 'ਚ ਸਾਰੀ ਸੰਗਤ ਬਹਿੰਦੇ ਸੀਗੇ, ਬਹਿੰਦੀ ਸੀਗੀ, ਉਹ ਆਪਸ ਵਿੱਚ ਚਰਚਾਵਾਂ ਹੁੰਦੀਆਂ ਸੀਗੀਆਂ, ਕੀ ਚੱਲ ਰਿਹਾ ਹੈ ਪਿੰਡ 'ਚ, ਕੀ ਹੋ ਰਿਹਾ ਹੈ ਲਾਗੇ ਛਾਗੇ, ਕੀ ਹੋ ਰਿਹਾ ਹੈ, you know ਦੇਸ਼ 'ਚ ਕੀ ਹੋ ਰਿਹਾ, ਸਟੇਟ 'ਚ ਕੀ ਹੋ ਰਿਹਾ।
ਹੂੰ
ਇਹ ਹੁਣ ਸਾਰਾ ਸਿਸਟਮ ਹੋ ਗਿਆ ਅੱਡ, ਕਿਉਂਕਿ ਪਿੰਡਾਂ 'ਚ ਸਾਡੇ ਅੱਠ ਅੱਠ ਤੇ ਦਸ ਦਸ ਗੁਰਦੁਆਰੇ ਬਣ ਗਏ ਨੇ।
ਹੂੰ
ਹੁਣ ਕਿਹੜੇ ਉਹੀ ਹੈ ਇੱਕ ਧਿਰ ਦੇ ਬੰਦੇ ਉੱਥੇ। ਸੋ ਸਾਡੀ ਜਿਹੜੀ ਪੰਥ ਨੂੰ ਜਿਹੜਾ ਬਟਵਾਰਾ ਵੀ ਹੋਇਆ ਨਾ, ਉਹ ਵੀ ਸਿਆਸਤਦਾਨਾਂ ਨੇ ਕੀਤਾ ਮੇਰੇ ਹਿਸਾਬ ਨਾਲ, ਆਪਣੀ ਵੋਟਾਂ ਰਾਹੀਂ, ਇੱਕ ਨੂੰ ਇੱਕ ਨੂੰ ਇੱਕ ਨੂੰ ਪਹਿਲ ਦੇ ਦਿਓ, ਦੂਜੇ ਨੂੰ ਨਾ ਕਰੋ, ਦਿਸ ਦੈਟ.
ਹੂੰ ਹੂੰ
ਸੋ ਇਹ ਸਾਰਾ ਕੰਮ ਜਿਹੜਾ ਹੈਗਾ ਨਾ, ਇਹ ਸਾਨੂੰ ਨਾ ਉਹ ਜਿਹੜੀ ਸਾਡੀ ਸਾਡਾ ਜਿਹੜਾ ਫਲਸਫਾ ਹੈ ਗੁਰੂ ਸਾਹਿਬ ਦਾ, ਸਰਬ ਸਾਂਝੀਵਾਲਤਾ ਦਾ, ਨੀਚਾ ਅੰਦਰ ਨੀਚਾ ਅੰਦਰ ਨੀਚਾ ਨੀਤੀ ਹੋਇ ਨੀਚ ਨੀਚ ਨੀਵਿਆਂ ਨਾਲ ਸਾਨੂੰ ਅ, ਅ, ਵਿਚਰਨ ਦਾ, ਇਹ ਸਾਰਾ ਜਿਹੜਾ ਫਲਸਫਾ ਨਾ ਅਸੀਂ ਭੁੱਲ ਗਏ ਹਾਂ।
ਹੂੰ
ਸਾਨੂੰ ਮੁੜ ਉਸ ਪਾਸੇ ਨੂੰ ਆਪਣਾ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਤੇ ਸਾਨੂੰ ਉਸ ਪਾਸੇ ਤੁਰਨਾ ਚਾਹੀਦਾ ਹੈ, ਤੇ ਤਾਂ ਹੀ ਪੰਥ ਦਾ ਵੀ ਤੇ ਪੰਜਾਬ ਦਾ ਵੀ।
ਹੂੰ
ਦੇਖੋ, ਪੰਜਾਬ ਦੀ ਗੱਲ ਤੁਸੀਂ ਸਿਆਸਤ ਦੀ ਗੱਲ ਕੀਤੀ ਤੇ ਸਿਆਸਤ ਪਿੱਛੇ ਨਾ ਕੀ ਹੋਇਆ ਸੀ, ਜਦੋਂ ਅ, ਬੰਦਾ ਸਿੰਘ ਬਹਾਦਰ ਪੰਜਾਬ ਆਇਆ, ਉਸ ਟਾਈਮ ਫੌਜਾਂ ਨੇ ਰਾਹੋਂ ਜਿੱਤ ਲਿਆ ਸੀਗਾ।
ਹੂੰ ਹੂੰ
ਉਹ ਪਹਿਲਾਂ ਹੀ ਮੇਰੇ ਖਿਆਲ ਸੂਬ- ਜਿਹੜਾ ਸੀਗਾ ਉਹ ਜਿੱਤਿਆ, ਉੱਥੇ ਦਾ ਸੂਬੇਦਾਰ ਜਿਹੜਾ ਸੀਗਾ ਉਹ ਭੱਜ ਗਿਆ।
ਹੂੰ
ਦੇਖੋ ਸਿੱਖਾਂ ਨੇ ਕੀ ਕੀਤਾ, ਉਹ ਸੂਬੇਦਾਰ ਨੂੰ ਵਾਪਸ ਸੱਦਿਆ ਕਿ ਭਾਈ ਤੂੰ ਹਾਲੀ ਵੀ ਆਪਣੀ ਸੂਬੇਦਾਰੀ ਨਿਭਾਉਣੀ ਹੈ, ਤੂੰ ਨਿਭਾ ਲੈ, ਤੂੰ ਰਿਆਇਆ ਉੱਤੇ ਤੂੰ ਆਪਣਾ ਹੁਕਮ ਚਲਾਣਾ ਚਲਾ ਲੈ, ਪਰ ਇਹਨਾਂ ਸਿਧਾਂਤਾਂ ਉੱਤੇ, ਇਹਨਾਂ ਇਸ ਫਲਸਫੇ ਉੱਤੇ ਤੂੰ ਚਲਾਏਗਾ, ਤੂੰ ਚਲਾਣਾ ਚਾਹੁੰਦਾ, ਹਾਲੀ ਵੀ ਤੈਨੂੰ ਅਸੀਂ ਵਾਪਸ ਸੱਦ ਰਹੇ ਹਾਂ।
ਹੂੰ ਹੂੰ ਹੂੰ। ਹੂੰ
ਸੋ ਇਹ ਸਾਡਾ ਇਹ ਸਾਡਾ ਇਹ ਸਾਡਾ ਇਹ ਸਾਡੇ ਕੋਲ ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੋਈ ਹੈ ਕਿ ਕੋਈ ਸਿਆਸਤਦਾਨ ਵੀ, ਕੋਈ ਸਿਆਸਤ ਵੀ ਕੋਈ ਕਰੇਗਾ ਤਾਂ ਹੀ ਮੀਰੀ ਪੀਰੀ ਦਾ ਕਨਸੈਪਟ ਜਿਹੜੀ ਹੈ ਜਿਹੜਾ ਹੈ ਕਿ ਜਿਹੜਾ ਜਿਹੜਾ ਮੀਰ ਹੈ ਨਾ, ਉਹ ਪੀਰੀ ਨੂੰ ਹਮੇਸ਼ਾ ਆਪਣੇ ਦਿਮਾਗ 'ਚ ਰੱਖੇਗਾ।
ਹੂੰ ਹੂੰ ਹੂੰ। ਹੂੰ
ਇਹ ਨਹੀਂ ਕਿ ਬਈ ਮੈਂ, ਕਿਉਂਕਿ ਸਿੱਖ ਜਿਹੜਾ ਹੈਗਾ ਉਹ ਮੀਰ ਪੀਰ ਦਾ ਸੁਮੇਲ ਹੈ।
ਹੂੰ
ਸਾਡੇ ਵਿੱਚ ਮੀਰ ਮੀਰੀ ਵੀ ਹੈ ਤੇ ਪੀਰੀ ਵੀ ਹੈ, ਦੋਨੋਂ ਇਕੱਠੇ ਨੇ।
ਹੂੰ
ਸੋ ਸਾਡਾ ਮਕਸਦ ਇਹ ਸੀਗਾ ਕਿ ਬਈ ਤੁਸੀਂ ਇਸ ਹਿਸਾਬ ਨਾਲ ਤੁਰੋ ਤੇ ਤੁਸੀਂ ਆਪਣੀ ਸਿਆਸਤ ਵੀ ਕਰੋ ਤੇ ਤੁਸੀਂ ਆਪਣੇ ਤੇ ਬਾਕੀ ਤੇ ਜਿਹੜੇ ਪੀਰੀ ਵਾਲੀ ਗੱਲ ਹੈਗੀ, ਜਿਹੜੇ ਪੰਥਕ ਜਿਹੜੇ ਮਸਲੇ ਹੈਗੇ ਹੈਗੇ ਉਹ ਤੇ ਫਿਰ ਅਸੀਂ ਸਾਨੂੰ ਪਤਾ ਹੀ ਹੈ ਕਿ ਕਿੱਦਾਂ ਉਹਨਾਂ ਨੂੰ ਨਿ- ਨਜਿੱਠਣਾ ਚਾਹੀਦਾ।
ਹੂੰ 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 ਅਸੀਂ ਬਹੁਤ ਵਾਰੀ ਸੁਣਦੇ ਹਾਂ, ਹੁਣ ਆਪਾਂ ਵੀ ਕਿੰਨੀ ਕਿੰਨੀ ਵਾਰ ਜ਼ਿਕਰ ਕੀਤਾ ਹੈ ਨਾ ਕਿ ਪੰਥ 'ਚ ਨਿਘਾਰ ਆ ਰਿਹਾ ਹੈ, ਪੰਥ ਕਮਜ਼ੋਰ ਹੋਇਆ ਹੈ ਨਾ, ਪੰਥ ਦਾ ਸਿਆਸੀਕਰਨ ਹੋਇਆ।
ਇੰਨਾ ਕੁਝ ਹੋਣ ਦੇ ਬਾਵਜੂਦ, ਕਿਉਂਕਿ ਕਈ ਘਟਨਾਵਾਂ ਦੋ ਤਰੀਕ ਦੇ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਹੀ ਦੇਖ ਲਓ, ਦਬਾਅ ਦੀ ਗੱਲ ਬਹੁਤ ਸਾਹਮਣੇ ਆਈ, gianiharpreetsingh, gianiraghubirsingh ਦੀ ਸਟੇਟਮੈਂਟ, ਫਿਰ ਉਸ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ harjindersinghdhami ਦਾ ਅਸਤੀਫਾ, ਹਨਾ, ਪੰਥ ਨਾਲ ਜੁੜੀਆਂ ਹੋਈਆਂ ਇਹ ਗੱਲਾਂ ਨੇ। ਪੰਥ ਵਿੱਚ ਨਿਘਾਰ ਤਾਂ ਆਇਆ, ਪਰ ਇਹਦੇ ਵਿੱਚ ਸੁਧਾਰ ਕਰਨ ਦੀ ਆਵਾਜ਼ ਕਿਹਨੇ ਚੱਕਣੀ ਹੈ, ਕੌਣ ਚੱਕ ਸਕਦਾ ਹੈ, ਪੰਥ ਨੂੰ ਮਜ਼ਬੂਤ ਕੌਣ ਕਰ ਸਕਦਾ ਹੈ?
ਇਹ ਤੇ ਪੰਥ ਆਪ ਹੀ ਕਰੇਗਾ ਜੀ।
ਹੂੰ।
ਹੁਣ ਤੁਸੀਂ ਤੁਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਜਾਏਗੀ ਵੀਡੀਓ ਲੋਕਾਂ ਕੋਲ ਜਾਂ ਆਪਣੀ ਟਾਕ ਜਾਏਗੀ, ਕਿਸੇ ਨੂੰ ਇਹਦਾ ਅਸਰ ਹੋਏ ਨਾ ਹੋਏ ਮੈਂ ਨਹੀਂ ਕਹਿ ਸਕਦਾ, ਪਰ ਰੱਬ ਮੂਹਰੇ ਅਰਦਾਸ ਤੇ ਕਰਦੇ ਆ ਕਿ ਵੀ ਜੋ ਅਗਰ ਕਿਸੇ ਨੂੰ ਕੁਝ ਬਹੁਤੀ ਇੱਥੋਂ ਕੁਝ ਸੇਧ ਮਿਲ ਜਾਏ ਤੇ ਅਸੀਂ ਉਹ ਰੱਬ ਦਾ ਸ਼ੁਕਰ ਗੁਜ਼ਾਰ ਹੋਵਾਂਗੇ।
ਹੂੰ। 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 ਹੂੰ।
ਪਰ ਨਹੀਂ ਤਾਂ ਦੇਖੋ, ਪੰਥ ਨੂੰ ਆਪ ਵੀ ਸੋਚਣਾ ਚਾਹੀਦਾ ਹੈ।
ਹੂੰ।
ਆਪਾ ਪੜਚੋਲ ਕਰਨ ਵਾਲੀ ਗੱਲ ਹੈਗੀ ਕਿ ਵੀ ਅਸੀਂ ਕਿੱਥੇ ਤੱਕ ਅਸੀਂ ਅਸੀਂ ਕਿੱਥੇ ਤੱਕ ਰਹਿ ਗਏ ਹਾਂ।
ਹੂੰ।
ਅਸੀਂ ਅਸੀਂ ਇਹ ਨਿਗਾਰ ਦੇ ਵਿੱਚ ਸਾਡਾ ਵੀ ਇੱਕ ਯੋਗਦਾਨ ਹੀ ਹੈ ਨਾ, ਕਿਉਂਕਿ ਚੁਣ ਕੇ ਤੇ ਅਸੀਂ ਇਹੀ ਬੰਦੇ ਭੇਜੇ ਸੀਗੇ ਅੱਗੇ।
ਹੂੰ ਹੂੰ। ਬਿਲਕੁਲ।
ਸੋ ਅਗਰ ਤੁਸੀਂ ਅਗਰ ਆਪ ਹੀ ਅਗਰ ਅਸੀਂ ਹੁਣ ਕਹਿੰਦੇ ਹਾਂ ਕਿ ਵੀ ਆਹ ਬੰਦੇ ਸਿਰਫ ਆਪਣੀ ਕੁਰਸੀ ਦਾ ਹੀ ਮਾਣ ਮਾਣਨ ਲਈ ਉੱਥੇ ਬੈਠੇ ਹੋਏ ਨੇ, ਖੁਦ ਪ੍ਰਸਤ ਬੰਦੇ ਨੇ, ਤੇ ਫਿਰ ਜਿਹੜੇ ਬੰਦਿਆਂ ਨੇ ਉੱਥੇ ਭੇਜਿਆ ਇਹਨਾਂ ਨੂੰ, ਤੇ ਮੈਂ ਤੇ ਫਿਰ ਇਹੀ ਕਹਾਂਗਾ ਕਿ ਉਹ ਵੀ ਇੰਨੀ ਖੁਦਪ੍ਰਸਤ ਸੀਗੇ।
ਹੂੰ। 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 ਹੂੰ ਹੂੰ ਹੂੰ।
ਸੋ ਤੁਸੀਂ ਆਪਣੇ ਆਪ ਨੂੰ ਹੀ ਫਿਰ ਤੁਸੀਂ ਵਾਪਸ ਗੁਰੂ ਦੇ ਜਿਹੜੀਆਂ ਸਿੱਖਿਆਵਾਂ ਨੇ ਉਸ ਪਾਸੇ ਤੁਸੀਂ ਆਪਣੇ ਆਪ ਨੂੰ ਕੇਂਦਰਿਤ ਕਰੋ ਤੇ ਉਸ ਹਿਸਾਬ ਨਾਲ ਆਪਣਾ ਜੀਵਨ ਨੂੰ ਢਾਲੋ ਕਿ ਵੀ ਨਹੀਂ, ਅਸੀਂ ਵੀ ਅਸੀਂ ਕੋਈ ਗਲਤ ਬੰਦਾ ਨਹੀਂ ਸਾਡੇ ਸਾਡੇ ਵਿੱਚੋਂ ਉੱਥੇ ਜਾ ਸਕਦਾ, ਮੇਰੇ ਕਿ ਵੀ ਸਾਡੇ ਇਲਾਕੇ ਚੋਂ ਕੋਈ ਗਲਤ ਬੰਦਾ ਨਹੀਂ ਉੱਥੇ ਉੱਥੇ ਜਾਏਗਾ।
ਹੂੰ। ਹੂੰ। ਹੂੰ ਹੂੰ। ਹੂੰ ਹੂੰ।
ਤੇ ਅਗਰ ਇਹ ਹਰ ਇੱਕ ਇੰਡੀਵਿਜੂਅਲ ਆਪਣਾ ਇਹ ਫਰਜ਼ ਸਮਝ ਕੇ ਮੇਰੀ ਭੈਣ ਜਾਂ ਮੇਰਾ ਭਰਾ ਇਸ ਪਾਸੇ ਤੁਰੇ, ਤੇ ਕੋਈ ਵੱਡ ਕੋਈ ਵੱਡਾ ਇਹ ਕੋਈ ਵੱਡੀ ਗੱਲ ਨਹੀਂ ਕਿ ਵੀ ਇਹ ਤੇ ਬਹੁਤ ਛੇਤੀ ਪੰਥ ਮੁੜ ਵਾਪਸ ਆਪਣੀ ਸੁਰਜੀਤੀ ਵੱਲ ਮੁੜ ਆਏਗਾ ਤੇ ਨਿਗਾਰ ਨਗੂਰ ਦੇ ਤੇ ਇੱਕ ਐਬਰੇਸ਼ਨ ਹੀ ਰਹਿ ਜਾਏਗੀ।
ਹੂੰ। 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 ਪੰਥ ਵਿੱਚ ਕੌਣ-ਕੌਣ ਸ਼ਾਮਿਲ ਹੈ? ਆਮ ਲੋਕ ਨੇ, ਵੱਡੇ ਸਿਆਸੀ, ਵੱਡੇ ਪੰਥਕ ਆਗੂ ਨੇ, ਰਾਗੀ, ਕੀਰਤਨੀ ਜਥੇ, ਢਾਡੀ ਜਥੇ, ਕੌਣ ਪੰਥ ਦੇ ਵਿੱਚ ਸ਼ਾਮਿਲ ਹੈ? ਕੌਣ-ਕੌਣ?
ਸਾਰੇ ਬੰਦੇ ਬਰਾਬਰ।
ਹੂੰ। ਹੂੰ।
ਮੈਂ ਮਿਸਲਾਂ ਦੀ ਗੱਲ ਕੀਤੀ, ਸਾਰੇ ਬੰਦੇ ਬਰਾਬਰ ਨੇ।
ਹੂੰ। ਹੂੰ।
ਹਰ ਇੱਕ ਬੰਦੇ ਨੂੰ ਗੁਰੂ ਸਾਹਿਬ ਨੇ ਇੱਕ ਖੁਦ ਮੁਖਤਿਆਰ ਇਨਸਾਨ ਬਣਾਇਆ।
ਹੂੰ।
ਬਾਈ ਬੰਦਾ I mean ladies also, not only ਬੰਦਾ, ਹੈ ਨਾ।
ਹੂੰ ਹੂੰ। ਹੂੰ ਹੂੰ ਹੂੰ।
ਹਰ ਇੱਕ ਨੂੰ ਉਹਨਾਂ ਨੇ ਖੁਦ ਮੁਖਤਿਆਰ ਇਨਸਾਨ ਬਣਾਇਆ, ਤੋ ਸਾਰਿਆਂ ਦਾ ਉਨਾ ਹੀ ਯੋਗਦਾਨ ਹੈ, ਸਾਰਿਆਂ ਦੀ ਉਨੀ ਹੀ ਜ਼ਿੰਮੇਵਾਰੀ ਹੈ ਤੇ ਡਿਊਟੀ ਹੈ ਕਿ ਉਹ ਪੰਥ ਨੂੰ ਮੁੜ ਸੁਰਜੀਤ ਕਰਨ।
ਹੂੰ। ਠੀਕ ਹੈ ਗੁਰਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
Thank you Kamal ji.
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਧਾਰਮਿਕ ਗਲਿਆਰਿਆਂ ਦੇ ਵਿੱਚ ਨਵੀਂ ਚਰਚਾ ਛਿੜੀ ਹੋਈ ਹੈ ਗਿਆਨੀ ਰਘਬੀਰ ਸਿੰਘ ਦੀ ਸਟੇਟਮੈਂਟ ਨੂੰ ਲੈ ਕੇ। ਸਿਆਸੀ ਗਲਿਆਰਿਆਂ ਦੇ ਵਿੱਚ ਵੀ ਹਲਚਲ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਵੀ ਨਵੀਆਂ ਚਰਚਾਵਾਂ ਚੱਲੀਆਂ ਹੋਈਆਂ ਨੇ। ਸੋ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਤੇ ਭਖਦੇ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.